ਤਾਂ exit poll ਆਉਣੇ ਸ਼ੁਰੂ ਹੋ ਗਏ ਨੇ। ਜੀ ਹਾਂ, ਦੱਸ ਦਈਏ ਕਿ ਸਭ ਤੋਂ ਠੀਕ ਤੇ ਸਟੀਕ exit poll ਤੁਹਾਨੂੰ pro punjab tv ਤੇ ਦੇਖਣ ਨੂੰ ਮਿਲੇਗਾ। haryana ਜੰਮੂ ਕਸ਼ਮੀਰ ਵੋਟਾਂ ਨੂੰ ਲੈ ਕੇ ਅੱਜ ਦੱਸ ਦਈਏ ਕਿ haryana ਦੇ ਵਿੱਚ VOTING ਸੀ ਤੇ VOTING ਖਤਮ ਹੋ ਚੁੱਕੀ ਹੈ। ਹੁਣ ਅੱਠ ਤਰੀਕ ਨੂੰ ਅੱਠ ਤਰੀਕ ਨੂੰ ਰਿਜ਼ਲਟ ਆਏਗਾ, ਕੌਣ ਬਾਜ਼ੀ ਮਾਰ ਰਿਹਾ ਹੈ ਤੇ ਕੌਣ ਰਿਹਾ ਹਾਰ। ਕੱਲੀ ਕੱਲੀ ਗੱਲ ਤੁਹਾਨੂੰ ਦੱਸਾਂਗੇ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮੂਹਰੇ ਆਈਆਂ ਨੇ ਔਰ ਕਿਹੜੀ ਪਾਰਟੀ ਲੀਡ ਕਰ ਰਹੀ ਹੈ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਤੋਂ ਚਾਰ ਗੇੜ ਦੇ ਵਿੱਚ ਜਿਹੜਾ ਚੋਣ ਹੁੰਦੀ ਹੈ ਤੇ ਉਸ ਤੋਂ ਬਾਅਦ haryana ਦੇ ਵਿੱਚ ਅੱਜ ਦਿਨ ਜਿਹੜਾ ਪੂਰੇ ਦਾ ਪੂਰਾ ਵੋਟਾਂ ਪਈ ਗਈਆਂ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਵੋਟ ਪਰਸੈਂਟ ਸਾਹਮਣੇ ਲਿਆਂਦਾ। ਚੋਣਾਂ ਵੱਡੀ ਗਿਣਤੀ ਦੇ ਵਿੱਚ ਪਈਆਂ ਨੇ ਔਰ ਲਗਾਤਾਰ ਇਹੀ ਗੱਲ ਆਖੀ ਜਾ ਰਹੀ ਸੀ ਕਿ ਜੇ ਕਈ ਵਾਰ ਜਿਵੇਂ ਕਹਿੰਦੇ ਨੇ ਕਿ ਜੇ ਜਦੋਂ ਜਿਹੜਾ ਹੈਗਾ ਚੋਣਾਂ ਜ਼ਿਆਦੇ ਪੈਂਦੀਆਂ ਨੇ ਤਾਂ ਉਹ ਫਿਰ ਸੱਤਾਧਾਰੀ ਜਿਹੜੀ ਧਿਰ ਹੁੰਦੀ ਆ ਉਹਦੇ ਲਈ ਖਤਰੇ ਦੀ ਘੰਟੀ ਹੁੰਦੀ ਹੈ। ਤਾਂ ਦੱਸ ਦਈਏ ਕਿ ਇਸ ਵਾਰ haryana ਦੇ ਵਿੱਚ ਕਾਂਗਰਸ ਦੀ ਹਨੇਰੀ ਚੱਲੀ ਹੋਈ ਹੈ। exit poll ਜਿਹੜੇ ਦਿਖਾ ਰਿਹਾ ਜੀ ਹਾਂ, ਦੱਸ ਦਈਏ ਕਿ exit poll ਦੇ ਅਨੁਸਾਰ ਜਿਹੜੇ ਵੀ ਚੈਨਲ ਦਾ ਜਿਹੜੇ ਵੀ ਦੱਸ ਦਈਏ ਕਿ ਸਹੀ ਸਰਵੇ ਦਾ ਜਿਹੜਾ ਤੁਸੀਂ exit poll ਦੇਖੋਗੇ, ਉਸ ਦੇ ਵਿੱਚ ਜਿਹੜਾ ਕਾਂਗਰਸ ਨੂੰ ਪਚਵੰਜਾ ਤੋਂ ਸਤਵੰਜਾ, ਕਾਂਗਰਸ ਨੂੰ ਪਚਵੰਜਾ ਤੋਂ ਸੱਠ, ਕੋਈ ਬਾਹਠ ਸੀਟਾਂ ਦੇ ਰਿਹਾ। ਜੀ ਹਾਂ, ਦੱਸ ਦਈਏ ਕਿ ਇਸ ਵਾਰ ਜਿਹੜਾ ਕਾਂਗਰਸ ਲੱਗ ਰਿਹਾ ਹੈ ਕਿ ਪਾਰਟੀ ਬਣਾ ਸਕਦੀ ਹੈ ਆਪਦਾ ਸੀਐਮ। ਜੀ ਹਾਂ, ਦੱਸ ਦਈਏ ਕਿ ਕਾਂਗਰਸ ਦਾ ਜਿਹੜਾ ਪੱਖ ਹੈ ਇਸ ਵਾਰ ਮਜ਼ਬੂਤ ਲੱਗ ਰਿਹਾ ਹੈ haryana ਦੇ ਵਿੱਚ। ਦੂਜੇ ਪਾਸੇ ਗੱਲ ਕਰੀ ਜਾਵੇ ਬੀਜੇਪੀ ਦਾ, ਹਾਲਾਂਕਿ ਨਾਇਬ ਸਿੰਘ ਸੈਣੀ ਹੋਣਾ ਦੇ ਵੱਲੋਂ ਹੁਣੇ-ਹੁਣੇ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਤੀਜੀ ਵਾਰ ਲਗਾਤਾਰ ਭਾਜਪਾ ਜਿਹੜੀ ਹੈ ਜਿੱਤਣ ਜਾ ਰਹੀ ਹੈ ਔਰ ਭਾਜਪਾ ਸਰਕਾਰ ਬਣਾਉਣ ਜਾ ਰਹੀ ਹੈ haryana ਵਿੱਚ ਤੀਜੀ ਵਾਰ। ਪਰ ਜਿਸ ਹਿਸਾਬ ਦਾ ਇਹ ਬਿਆਨ ਆਇਆ ਤੇ ਦੂਜੇ ਪਾਸੇ ਅਨਿਲ ਵਿਜ ਹੋਣਾ ਦਾ ਇਹ ਬਿਆਨ ਆਉਂਦਾ ਕਿ ਮੈਂ ਸੀਐਮ ਬਣਨ ਦਾ ਦਾਅਵਾ ਪੇਸ਼ ਕਰਾਂਗਾ, ਮੈਂ ਸਭ ਤੋਂ ਸੀਨੀਅਰ ਨੇਤਾ ਤੇ ਮੈਂ haryana ਦੀ ਤਕਦੀਰ ਬਦਲ ਦਿਆਂਗਾ ਜੇ ਮੈਂ ਸੀਐਮ ਬਣਦਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜੇ ਗੱਲ ਕਰੀਏ haryana ਦੇ ਇਤਿਹਾਸ ਦੀ ਤਾਂ ਕਦੇ ਨਹੀਂ ਹੋਇਆ ਕਿ ਤੀਜੀ ਵਾਰ ਲਗਾਤਾਰ ਇੱਕੋ ਪਾਰਟੀ ਜਿਹੜੀ ਆ ਰਿਪੀਟ ਕੀਤੀ ਹੋਵੇ, ਹੈਟ੍ਰਿਕ ਕਿਸੇ ਪਾਰਟੀ ਨੇ ਅੱਜ ਤੱਕ ਨਹੀਂ ਮਾਰੀ। ਜੇ ਗੱਲ ਕਰੀਏ ਚਾਹੇ ਓਮ ਪ੍ਰਕਾਸ਼ ਚੌਟਾਲਾ ਲੈ ਲਓ, ਦੇਵੀ ਭਜਨ ਲਾਲ ਲੈ ਲਓ ਤੇ ਦੂਜੇ ਪਾਸੇ ਚੌਧਰੀ ਜੇ ਗੱਲ ਕਰੀਏ ਬੰਸੀ ਲਾਲ ਲੈ ਲਓ, ਤਾਂ ਕਿਸੇ ਨੇ ਵੀ ਅਜੇ ਤੱਕ ਜਿਹੜਾ ਅਜਿਹਾ ਨਹੀਂ ਕੀਤਾ ਕਿ ਲਗਾਤਾਰ ਤੀਜੀ ਵਾਰ ਜਿਹੜਾ ਆਪਣੀ ਪਾਰਟੀ ਨੂੰ ਜਿਤਾਇਆ ਹੋਵੇ। ਹਾਲਾਂਕਿ ਬਾਅਦ ਦੇ ਵਿੱਚ ਜ਼ਰੂਰ ਜਿੱਤੇ ਜਾਂਦੇ ਰਹੇ, ਪਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਕਾਂਗਰਸ ਦੀ ਹਨੇਰੀ ਜਿਹੜੀ ਆ ਚੱਲ ਰਹੀ ਹੈ। exit poll ਜਿਹੜੇ ਆ ਸਾਹਮਣੇ ਆ ਰਹੇ ਨੇ, ਤੁਹਾਨੂੰ ਕੱਲਾ ਕੱਲਾ exit poll ਦਿਖਾਵਾਂਗੇ ਕਿ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲਦੀਆਂ, ਕਿਹੜੀ ਪਾਰਟੀ ਜਿਹੜੀ ਕਿੰਨਾ ਕਿੰਨੀਆਂ ਸੀਟਾਂ ਤੋਂ ਪਿਛੜ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇਸ ਵਾਰ ਜਿਹੜੇ ਮੁੱਦੇ ਰਹੇ, haryana ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ haryana punjab ਦਾ ਗਵਾਂਢੀ ਸੂਬਾ, ਜਿੱਥੇ ਲਗਾਤਾਰ ਜਦੋਂ ਕਿਸਾਨੀ ਅੰਦੋਲਨ ਹੁੰਦਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ haryana ਤੋਂ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਉਹ ਆਉਂਦੀਆਂ ਤੇ ਦੂਜੇ ਪਾਸੇ ਖਾਪ ਪੰਚਾਇਤਾਂ ਵਿਰੋਧ ਕਰਦੀਆਂ ਬੀਜੇਪੀ ਦਾ, ਕਿਤੇ ਨਾ ਕਿਤੇ ਉਹ ਗੱਲਾਂ ਦਾ ਡੈਂਟ ਜ਼ਰੂਰ ਪਿਆ। ਤੇ ਦੂਜਾ ਸਭ ਤੋਂ ਵੱਡਾ ਮਸਲਾ ਕਦੋਂ ਖੜਾ ਹੁੰਦਾ ਹੈ? ਦੂਜਾ ਸਭ ਤੋਂ ਵੱਡਾ ਮਸਲਾ ਉਦੋਂ ਖੜਾ ਹੁੰਦਾ ਜਦੋਂ ਪਹਿਲਵਾਨ ਜਿਹੜੇ ਜੰਤਰ ਮੰਤਰ ਤੇ ਆ ਕੇ ਬਹਿੰਦੇ ਆ ਤੇ ਪਹਿਲਵਾਨਾਂ ਦੇ ਨਾਲ ਜਿਸ ਹਿਸਾਬ ਦਾ ਸਲੂਕ ਕੀਤਾ ਜਾਂਦਾ ਬੀਜੇਪੀ ਦੇ ਵੱਲੋਂ, ਤਾਂ ਉਹ ਚੀਜ਼ਾਂ ਨੂੰ ਲੈ ਕੇ haryana ਦੇ ਵਿੱਚ ਕਾਫੀ ਜ਼ਿਆਦਾ ਰੋਸ ਜਿਹੜਾ ਪਾਇਆ ਗਿਆ ਸੀ। ਤਾਂ ਦੱਸ ਦਈਏ ਕਿ ਇਸ ਵਾਰ ਦਾ exit poll ਜਿਹੜਾ ਉਹ ਦਿਖਾ ਰਿਹਾ ਹੈਗਾ ਕਾਂਗਰਸ ਦੀ ਜਿੱਤ ਦਿਖਾ ਰਿਹਾ exit poll. ਹਾਲਾਂਕਿ exit poll ਨੇ exit poll ਬਹੁਤ ਵਾਰ ਬਦਲ ਜਾਂਦੇ ਨੇ, ਬਹੁਤ ਵਾਰ ਉਹ ਗੱਲਾਂ ਨਹੀਂ ਹੁੰਦੀਆਂ ਜਿਹੜੀਆਂ exit poll ਦੇ ਵਿੱਚ ਹੁੰਦੀਆਂ। ਕਈ ਵਾਰ ਰਿਜ਼ਲਟ exit poll ਤੋਂ ਵਾਈਸ ਵਰਸਾ ਆਉਂਦੇ ਆ, ਯਾਨੀ ਕਿ ਬਹੁਤ ਜ਼ਿਆਦਾ ਉਲਟ ਆਉਂਦੇ ਆ। ਹਾਲਾਂਕਿ ਇਸ ਵਾਰ exit poll ਲਗਾਤਾਰ ਇਹ ਗੱਲ ਦਿਖਾ ਰਿਹਾ ਕਿ ਕਾਂਗਰਸ ਦੀ ਨੇਰੀ ਆ ਉੱਤੇ। ਹਾਲਾਂਕਿ ਜੇ ਗੱਲ ਕਰੀਏ ਸਾਰੀਆਂ ਪਾਰਟੀਆਂ ਨੂੰ, ਤੁਹਾਨੂੰ ਦੱਸ ਦਿੰਦੇ ਆ ਪਚਵੰਜਾ ਤੋਂ ਸਤਵੰਜਾ ਤੋਂ ਵੱਧ ਸੀਟਾਂ ਹਰੇਕ exit poll ਕਾਂਗਰਸ ਨੂੰ haryana ਦੇ ਵਿੱਚ ਦੇ ਰਿਹਾ। ਦੂਜੇ ਪਾਸੇ ਜੰਮੂ ਕਸ਼ਮੀਰ ਦੀ ਗੱਲ ਕਰ ਲੈਂਦੇ ਆ, ਕਿਹੜੇ ਕਿਹੜੇ ਮੁੱਦੇ ਰਹੇ ਹੋਣਗੇ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਨੈਸ਼ਨਲ ਕਾਨਫਰੰਸ ਯਾਨੀ ਕਿ ਐਨਸੀ ਤੇ ਕਾਂਗਰਸ ਦਾ ਜਦੋਂ ਅਲਾਇੰਸ ਹੁੰਦਾ ਤਾਂ ਉਸ ਸਮੇਂ ਜਿਹੜਾ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਇਸ ਵਾਰ ਕਾਂਗਰਸ ਦੇ ਅਲਾਇੰਸ ਹੋਣ ਦੇ ਨਾਲ ਜਿਹੜਾ ਪੱਖ ਉੱਥੇ ਮਜ਼ਬੂਤ ਹੋਵੇਗਾ, ਕਿਉਂਕਿ ਅਬਦੁੱਲਾ ਪਰਿਵਾਰ ਪਹਿਲਾਂ ਸੀਐਮਸ਼ਿਪ ਉੱਤੇ ਹੰਢਾ ਚੁੱਕਿਆ ਹੈਗਾ। ਹਾਲਾਂਕਿ ਇਸ ਵਾਰ ਉੱਥੇ ਵੀ ਕਿਹਾ ਜਾ ਰਿਹਾ ਕਿ ਕਾਂਗਰਸ ਤੇ ਐਨਸੀ ਨੇ ਚੰਗਾ ਖਾਸਾ ਪਰਫਾਰਮ ਕੀਤਾ, ਚੰਗੀਆਂ ਖਾਸੀਆਂ ਜਿਹੜੀਆਂ ਉੱਥੇ ਸੀਟਾਂ ਨੇ ਉਹ ਲੈ ਕੇ ਜਾ ਸਕਦਾ ਇਸ ਵਾਰ ਐਨਸੀ ਤੇ ਕਾਂਗਰਸ ਦਾ ਜਿਹੜਾ ਅਲਾਇੰਸ ਹੈ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਅਲਾਇੰਸ ਹੋਇਆ ਉਹਦੇ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਵੀ ਕਾਂਗਰਸ ਦਾ ਪਲੜਾ ਭਾਰੀ ਜਿਹੜਾ exit poll ਦੇ ਵਿੱਚ ਦਿਖਾਇਆ ਜਾ ਰਿਹਾ। ਦੂਜੇ ਪਾਸੇ ਇਸ ਵਾਰ ਇੰਡੀਪੈਂਡੈਂਟ ਜਿਹੜੇ ਖੜੇ ਹੋਏ, ਜੀ ਹਾਂ ਦੱਸ ਦਈਏ ਕਿ ਜਿਹੜੇ ਇਸ ਵਾਰ ਇੰਡੀਪੈਂਡੈਂਟ ਖੜੇ ਹੋਏ ਸੀ ਉਹਨਾਂ ਦਾ ਵੀ ਜੰਮੂ ਕਸ਼ਮੀਰ ਦੇ ਵਿੱਚ ਚੰਗਾ ਖਾਸਾ ਰੁਤਬਾ ਹੈ। ਜੇ ਗੱਲ ਕਰੀਏ ਰਾਸ਼ਿਦ ਇੰਜੀਨੀਅਰ ਨੂੰ ਜੋ ਲਿਆਂਦਾ ਗਿਆ ਸੀ, ਰਾਸ਼ਿਦ ਇੰਜੀਨੀਅਰ ਨੂੰ ਜੋ ਲਿਆਂਦਾ ਗਿਆ ਸੀ ਤਾਂ ਉਸ ਵੇਲੇ ਵੀ ਮਾਹੌਲ ਉਹਨਾਂ ਨੇ ਹਾਲਾਂਕਿ ਜ਼ਰੂਰ ਬਣਾਇਆ, ਉਹਨਾਂ ਦੇ ਪੱਖ ਦੇ ਵਿੱਚ ਵੀ ਜਿਹੜੀ ਇਸ ਵਾਰ ਹਵਾ ਉੱਥੇ ਪੂਰੀ ਚੱਲੀ। ਤੇ ਦੂਜੇ ਪਾਸੇ ਜਿੰਨੇ ਚਾਹੇ ਉਹ ਜਮਾਤ ਤੇ ਇਸਲਾਮੀ ਵਾਲੇ ਹੁਣ ਸਾਰੇ ਜਿਹੜੇ ਆ ਇਸ ਵਾਰ ਇੰਡੀਪੈਂਡੈਂਟ ਦਸ ਤੋਂ ਬਾਰਾਂ ਸੀਟਾਂ ਇੰਡੀਪੈਂਡੈਂਟ ਨੂੰ ਇਸ ਵਾਰ ਸਰਵੇ ਜਿਹੜੇ ਆ ਦੇ ਰਹੇ ਆ, exit poll ਜਿਹੜੇ ਨੇ ਉਹ ਦੇ ਰਿਹਾ। ਤਾਂ ਦੱਸ ਦਈਏ ਕਿ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ exit poll ਜਿਹੜੇ ਆਏ ਨੇ ਜੰਮੂ ਕਸ਼ਮੀਰ ਤੇ haryana ਨੂੰ ਲੈ ਕੇ ਜਿਹੜੇ exit poll ਸਾਹਮਣੇ ਆਏ ਨੇ ਉਹਨਾਂ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਇਸ ਵਾਰ ਕਾਂਗਰਸ ਦੀ ਜਿਹੜੀ ਨੇਰੀ ਆ ਉਹ ਕਿਹਾ ਜਾ ਰਿਹਾ ਹੈਗਾ ਪੂਰੇ ਦੋਨਾਂ ਸੂਬਿਆਂ ਦੇ ਵਿੱਚ ਕਾਂਗਰਸ ਦੀ ਜਿਹੜੀ ਨੇਰੀ ਹੈ ਪੂਰੇ ਦੋਨੇ ਸੂਬਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਵਾਰ ਆਈ ਹੈ ਪਚਵੰਜਾ, ਸੱਠ, ਬਾਹਠ ਅਜਿਹੀਆਂ ਸੀਟਾਂ ਜਿਹੜੀਆਂ ਨੇ exit poll ਦੇ ਵਿੱਚ ਕਾਂਗਰਸ ਨੂੰ haryana ਦੇ ਵਿੱਚ ਦੇ ਰਿਹਾ, ਕਿਉਂਕਿ haryana ਦੇ ਵਿੱਚ ਇਸ ਵਾਰ ਬੀਜੇਪੀ ਦੇ ਖਿਲਾਫ ਲੋਕਾਂ ਦਾ ਗੁੱਸਾ ਸੀ। ਲੋਕਾਂ ਦਾ ਗੁੱਸਾ ਕਿਵੇਂ ਬਣਿਆ? ਕਿਸਾਨੀ ਅੰਦੋਲਨ ਲੈ ਲਓ, ਖਾਪ ਪੰਚਾਇਤਾਂ ਨੇ ਵਿਰੋਧ ਕੀਤਾ, ਮਤੇ ਪਾਏ ਉੱਥੇ। ਦੂਜੇ ਪਾਸੇ ਜਿਹੜਾ ਜਦੋਂ ਪਹਿਲਵਾਨਾਂ ਦੇ ਨਾਲ ਪਹਿਲਵਾਨਾਂ ਦੇ ਨਾਲ ਜਦੋਂ ਧੱਕਾ ਹੋਇਆ, ਜਦੋਂ ਜੰਤਰ ਮੰਤਰ ਤੇ ਬੈਠੇ ਕਿਹੋ ਜਿਹਾ ਸਲੂਕ ਉੱਥੇ ਹੋਇਆ, ਚਾਹੇ ਫੋਗਾਟ ਪਰਿਵਾਰ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਸਾਕਸ਼ੀ ਮਲਿਕ ਦੀ ਗੱਲ ਕਰ ਲਈਏ, ਸਾਰੇ ਜਿਹੜੇ ਪਹਿਲਵਾਨ ਨੇ ਇਹ ਹਰਿਆਣੇ ਤੋਂ ਆਉਂਦੇ ਨੇ। ਤਾਂ ਉੱਥੇ ਜਾ ਕੇ ਜਦੋਂ ਬਹਿੰਦੇ ਆ ਤਾਂ ਉਸ ਵੇਲੇ ਬੀਜੇਪੀ ਕਿਹੋ ਜਿਹਾ ਸਲੂਕ ਕਰਦੀ ਹੈ ਕਿ ਪਹਿਲਵਾਨਾਂ ਨੂੰ ਆਪਣੇ ਮੈਡਲ ਤੱਕ ਜਿਹੜੇ ਹੈ ਨੌਬਤ ਆ ਜਾਂਦੀ ਹੈ ਕਿ ਉਹ ਗੰਗਾ ਦੇ ਵਿੱਚ ਵਹਾਉਣ ਚੱਲੇ ਸੀ। ਹਾਲਾਂਕਿ ਅਜਿਹਾ ਨਹੀਂ ਹੋਣ ਦਿੱਤਾ, ਰੋਕ ਲਏ ਗਏ, ਪਰ ਇਹ ਨੌਬਤ ਕਿਉਂ ਆਈ? ਕਿਉਂਕਿ ਜਿਹੋ ਜਿਹਾ ਰਵੱਈਆ ਸੀ ਬੀਜੇਪੀ ਦਾ ਤੇ ਉਸ ਤੋਂ ਬਾਅਦ ਜਿਹੜੇ ਫੈਡਰੇਸ਼ਨ ਦੇ ਪ੍ਰਧਾਨ ਸੀ ਉਹਨਾਂ ਦੇ ਪੁੱਤ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ। ਹਾਲਾਂਕਿ ਉਹਨਾਂ ਨੂੰ ਆਪ ਨੂੰ ਨਹੀਂ ਦਿੱਤੀ ਗਈ, ਪਰ ਟਿਕਟ ਜਿਹੜੀ ਉਹਨਾਂ ਦੇ ਪੁੱਤ ਨੂੰ ਦਿੱਤੀ ਗਈ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਹੈਗਾ haryana ਦੇ ਵਿੱਚ ਇਹ ਇਸ਼ੂ ਸਾਰੇ ਚੱਲ ਰਹੇ ਸੀ, ਕਿਉਂਕਿ ਕਿਸਾਨਾਂ ਨੂੰ ਲੈ ਕੇ ਪਿਛਲੇ ਵਾਰ ਜਿਹੜਾ ਇੱਥੇ ਖਨੌਰੀ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਜਿਸ ਹਿਸਾਬ ਦਾ ਉੱਥੇ ਅੰਦੋਲਨ ਹੋਇਆ, ਤਾਂ ਉਦੋਂ ਵੀ ਜਿਹੜਾ ਕਿਹਾ ਗਿਆ ਸੀ ਇਹ ਗੱਲਾਂ ਕਿ haryana ਦੇ ਉੱਪਰ ਵੀ ਜਿਹੜਾ ਇਸ ਦਾ ਅਸਰ ਜ਼ਰੂਰ ਪਊਗਾ। ਪਰ ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਧਾਰਾ ਤਿੰਨ ਸੌ ਸੱਤਰ ਹਟਦੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਅਗਸਤ ਮਹੀਨੇ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਜਿਹੜੀ ਹੈ ਉਹ ਡਿਮੋਲਿਸ਼ ਕਰ ਦਿੱਤੀ ਜਾਂਦੀ ਹੈ, ਉਹ ਹਟਾ ਦਿੱਤੀ ਜਾਂਦੀ ਹੈ, ਤੇ ਉਦੋਂ ਤੋਂ ਹੀ ਜਿਹੜਾ ਉੱਥੇ ਜਿਹੜੇ ਅਸਲੀ ਕਸ਼ਮੀਰ ਦੇ ਜਿਹੜੇ ਕਸ਼ਮੀਰ ਦੇ ਲੋਕ ਨੇ ਖਾਸ ਕਰਕੇ ਉਹਨਾਂ ਦੇ ਵੱਲੋਂ ਕੁਝ ਹਿੱਸਿਆਂ ਦੇ ਵੱਲੋਂ ਜਿਹੜਾ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਦੇ ਵੱਲੋਂ ਇਹ ਗੱਲਾਂ ਨੂੰ ਲੈ ਕੇ ਕਿਹਾ ਜਾ ਰਿਹਾ ਸੀ। ਪਰ ਜੇ ਗੱਲ ਕਰੀਏ ਪਰ ਜੇ ਗੱਲ ਕਰੀਏ ਇਸ ਵਾਰ ਜੰਮੂ ਦੇ ਵਿੱਚ ਜੰਮੂ ਦੇ ਵਿੱਚ ਵੀ ਜਿਹੜਾ ਇਸ ਵਾਰ ਕਿਹਾ ਜਾ ਰਿਹਾ ਕਿ ਜਿਹੜਾ ਪਲੜਾ ਉਹ ਕਾਂਗਰਸ ਦਾ ਭਾਰੀ ਹੈ, ਤੇ ਦੂਜੇ ਪਾਸੇ ਜਿਹੜਾ ਹੈਗਾ ਉੱਥੇ ਵੀ ਬੀਜੇਪੀ ਨੂੰ ਕੋਈ ਬਹੁਤੀਆਂ ਸੀਟਾਂ ਦੀ ਆਸ ਨਹੀਂ ਹੈ। ਜੰਮੂ ਦੇ ਵਿੱਚ ਬੀਜੇਪੀ ਨੂੰ ਜੇ ਗੱਲ ਕਰੀਏ ਕਸ਼ਮੀਰ ਦੇ ਵਿੱਚੋਂ ਚੰਗੀਆਂ ਖਾਸੀਆਂ ਸੀਟਾਂ ਆ ਤਾਂ ਰਹੀਆਂ ਨੇ, ਪਰ ਉਹਦੇ ਵਿੱਚ ਇੰਡੀਪੈਂਡੈਂਟ ਵੀ ਬਹੁਤ ਨੇ, ਦਸ ਤੋਂ ਬਾਰਾਂ ਸੀਟਾਂ ਇੰਡੀਪੈਂਡੈਂਟ ਦੇ ਰਿਹਾ exit poll. ਤਾਂ ਸਭ ਤੋਂ ਸਹੀ ਤੇ ਸਭ ਤੋਂ ਸਟੀਕ ਜਿਹੜਾ exit poll ਹੈ ਤੁਹਾਨੂੰ ਹੁਣ ਦਿਖਾਵਾਂਗੇ, ਜਿਸ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਨੂੰ ਜਿਹੜਾ ਇਸ ਵਾਰ ਮੂਹਰੇ ਜਿਹੜਾ ਦੱਸਿਆ ਗਿਆ ਹਰੇਕ exit poll, ਚਾਹੇ ਉਹ ਤੁਸੀਂ ਆਜ ਤੱਕ ਦਾ ਲਾ ਲਓ, ਚਾਹੇ news ਚੌਵੀ ਦਾ ਲਾ ਲਓ, ਇੰਡੀਆ ਟੂਡੇ ਦਾ ਲਗਾ ਲਓ, ਜਾਂ ਫਿਰ ਜੇ ਗੱਲ ਕਰੀਏ ਏਬੀਪੀ ਦਾ ਲਗਾ ਲਓ, ਜਾਂ ਫਿਰ ਅਰਨਬ ਗੋਸਵਾਮੀ ਦਾ ਚੈਨਲ ਜਿਹੜਾ ਰਿਪਬਲਿਕ ਟੀਵੀ ਦਾ ਲਗਾ ਲਓ, ਤਾਂ ਹਰੇਕ ਜਿਹੜਾ ਕਾਂਗਰਸ ਨੂੰ haryana ਦੇ ਵਿੱਚ ਕੋਈ ਪਚਵੰਜਾ, ਕੋਈ ਬਵੰਜਾ, ਕੋਈ ਸਤਵੰਜਾ, ਕੋਈ ਸੱਠ ਸੀਟਾਂ ਦੇ ਰਿਹਾ ਹੈਗਾ। ਤਾਂ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਦੀ ਜਿਹੜੀ ਧਾਰਾ ਹਟੀ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕੁਝ ਤਬਕੇ ਦੇ ਵੱਲੋਂ ਉਸ ਨੂੰ ਜਿਹੜਾ ਉਸ ਦਾ ਵਿਰੋਧ ਕੀਤਾ ਗਿਆ, ਕੁਝ ਤਬਕੇ ਦੇ ਵੱਲੋਂ ਉਸ ਚੀਜ਼ ਨੂੰ ਵਧੀਆ ਵੀ ਕਿਹਾ ਗਿਆ, ਕੋਈ ਬੀਜੇਪੀ ਦੇ ਪੱਖ 'ਚ ਵੀ ਆਇਆ, ਕੋਈ ਵਿਰੋਧ 'ਚ ਵੀ ਖੜਦਾ ਨਜ਼ਰ ਆਇਆ। ਪਰ ਪੀਡੀਪੀ ਪੀਡੀਪੀ ਮਹਿਬੂਬਾ ਮੁਫਤੀ ਦੀ ਜਿਹੜੀ ਪਾਰਟੀ ਹੈ, ਪੀਡੀਪੀ ਨੂੰ ਇਸ ਵਾਰ ਨਮੋਸ਼ੀ ਝੱਲਣੀ ਪੈ ਰਹੀ ਹੈ। ਪੰਜ ਤੋਂ ਸੱਤ ਸੀਟਾਂ ਪੀਡੀਪੀ ਨੂੰ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ exit poll ਦੇ ਵਿੱਚ। ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ exit poll ਨਹੀਂ ਸਹੀ ਹੁੰਦੇ, ਕਈ ਵਾਰ ਬਹੁਤ ਸਾਰੇ ਰਿਜ਼ਲਟ ਇਹੋ ਜਿਹੇ ਆਉਂਦੇ ਨੇ ਕਿ ਉਹ exit poll ਨੂੰ ਬਦਲ ਕੇ ਰੱਖ ਦਿੰਦੇ ਹਨ। ਤੁਹਾਨੂੰ ਹਰੇਕ ਚੈਨਲ ਦਾ exit poll ਦਿਖਾਉਣੇ ਆ ਕਿ ਕਿਹੜਾ ਚੈਨਲ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਨੂੰ ਦੇ ਰਿਹਾ ਹੈਗਾ, ਕਿਉਂਕਿ ਜਿਹੜੇ ਮੋਟੇ-ਮੋਟੇ ਅਨੁਮਾਨ ਲਗਾਏ ਜਾ ਰਹੇ ਸੀ ਜਾਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਚਰਚਾਵਾਂ ਚੱਲ ਰਹੀਆਂ ਸੀ ਕਿ ਕਾਂਗਰਸ ਦੀ ਹਨੇਰੀ haryana ਦੇ ਵਿੱਚ ਇਸ ਵਾਰ ਹੈਗੀ ਹੈ। ਜਿਹੜੇ ਗਰਾਊਂਡ ਰਿਪੋਰਟਿੰਗ ਜਦੋਂ ਕਰ ਰਹੇ ਸੀ ਪੱਤਰਕਾਰ, ਉਹ ਵੀ ਲਗਾਤਾਰ ਇਹੀ ਗੱਲ ਕਹਿ ਰਹੇ ਸੀ ਕਿ ਗਰਾਊਂਡ ਲੈਵਲ ਤੇ ਜਿਹੜਾ ਹੈਗਾ ਕਾਂਗਰਸ ਦੀ ਜਿਹੜੀ ਆ ਹਨੇਰੀ ਚੱਲ ਰਹੀ ਹੈ। ਤੇ ਉਹੀ ਹੁਣ ਦੇਖ ਸਕਦੇ ਹੋ, ਅਸੀਂ ਦਿਖਾ ਰਹੇ ਹਾਂ ਤੁਹਾਨੂੰ ਹਰੇਕ ਚੈਨਲ ਦਾ ਜਿਹੜਾ ਸਰਵੇ ਆ ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਚੈਨਲਾਂ ਦੇ ਵੱਲੋਂ ਜਿਹੜਾ ਜੇ ਗੱਲ ਕਰੀਏ haryana ਦੇ ਵਿੱਚ haryana ਦੇ ਵਿੱਚ ਪਚਵੰਜਾ ਤੋਂ ਸਤਵੰਜਾ ਸੀਟਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਵੱਖੋ ਵੱਖ exit poll ਦੇ ਵੱਲੋਂ। ਤਾਂ ਵਿਕਰਮ ਮੇਰੇ ਨਾਲ ਨੇ, ਦੇਖ ਸਕਦੇ ਹੋ news ਚੌਵੀ ਦੀ ਗੱਲ ਕਰ ਲੈਂਦੇ ਹਾਂ। ਇਸ ਦੇ ਵਿੱਚ ਬੀਜੇਪੀ ਨੂੰ ਉੱਨੀ ਤੋਂ ਉਨੱਤੀ ਸੀਟਾਂ ਦਿੱਤੀਆਂ ਗਈਆਂ, ਕਾਂਗਰਸ ਨੂੰ ਚੁਤਾਲੀ ਤੋਂ ਚੁਰੰਜਾ ਸੀਟਾਂ ਦਿੱਤੀਆਂ ਗਈਆਂ ਤੇ ਇਨੈਲੋ ਨੂੰ, ਅਭੈ ਚੌਟਾਲਾ ਜਿਹੜੀ ਪਾਰਟੀ ਆ ਉਹਨਾਂ ਨੂੰ ਇੱਕ ਤੋਂ ਪੰਜ। ਜੇਜੇਪੀ ਦੁਸ਼ਯੰਤ ਸਿੰਘ ਚੌਟਾਲਾ ਦਾ ਇਸ ਵਾਰ ਬਹੁਤ ਜ਼ਿਆਦਾ ਵਿਰੋਧ ਸੀ ਜੇਜੇਪੀ ਦਾ। ਦੇਖ ਸਕਦੇ ਹੋ ਜਿਵੇਂ ਕਿਹਾ ਜਾਂਦਾ ਕਿ ਬਿਹਾਰ ਦੇ ਵਿੱਚ ਜਿਸ ਹਿਸਾਬ ਦਾ ਨਿਤੀਸ਼ ਕੁਮਾਰ ਹੋਣਾ ਨੇ ਜਿਹੜਾ ਉੱਥੇ ਆਪਣੀ ਪਾਰਟੀ ਬਣਾਈ ਤੇ ਉਸ ਤੋਂ ਬਾਅਦ ਲੜੇ। ਹਾਲਾਂਕਿ ਹੁਣ ਜਿਵੇਂ ਪ੍ਰਸ਼ਾਂਤ ਕਿਸ਼ੋਰ ਹੋਲੀ ਆ ਰਹੇ ਨੇ, ਉਹਨਾਂ ਦੇ ਵੱਲੋਂ ਆਪਣੀ ਪਾਰਟੀ ਬਣਾਈ ਗਈ ਆ, ਤਾਂ ਉੱਥੇ ਵੀ ਜਿਹੜੀ ਹੈ ਨਵੀਂ ਖੇਤਰੀ ਪਾਰਟੀ ਉੱਭਰਨ ਦੀ ਜਿਹੜੀ ਹੈ ਗੱਲ ਚੱਲੀ ਹੈ ਉੱਥੇ, ਹਾਲਾਂਕਿ ਉੱਭਰ ਚੁੱਕੀ ਹੈ, ਉਹਨਾਂ ਦੇ ਵੱਲੋਂ ਨਾਂ ਵੀ ਘੋਸ਼ਿਤ ਕਰ ਦਿੱਤਾ ਗਿਆ। ਹੁਣ ਖਤਰਾ ਉਵੇਂ ਜਿਹੜਾ haryana ਦੇ ਵਿੱਚ ਜੇਜੇਪੀ ਨੂੰ ਜ਼ਰੂਰ ਪਿਆ। ਤਾਂ ਵਿਕਰਮ, ਕਿਵੇਂ ਦੇਖਦੇ ਹੋ, ਜਿਵੇਂ ਜੇਜੇਪੀ ਦੀ ਗੱਲ ਕਰਦੇ ਹਾਂ, ਦੁਸ਼ਯੰਤ ਚੌਟਾਲਾ ਹਾਲਾਂਕਿ ਉਪ ਮੁੱਖ ਮੰਤਰੀ ਬਣਦੇ ਨੇ, ਵੱਡਾ ਉਹਨਾਂ ਦੇ ਅਹੁਦਾ ਉਹਨਾਂ ਦੇ ਕੋਲ ਹੁੰਦਾ, ਪਰ ਉਦੋਂ ਵੀ ਲਗਾਤਾਰ ਵਿਰੋਧ ਹੁੰਦਾ ਜਦੋਂ haryana ਦਾ ਜਦੋਂ ਅੰਦੋਲਨ ਹੁੰਦਾ ਕਿਸਾਨੀ ਜਾਂ ਪਹਿਲਵਾਨਾਂ ਦੇ ਨਾਲ, ਫਿਰ ਮਸਲਾ ਖੜਾ ਹੁੰਦਾ।
ਦੇਖੋ ਮਨਦੀਪ, ਸਭ ਤੋਂ ਅਹਿਮ ਗੱਲ ਹੀ ਇਹ ਹੈ ਕਿ ਜਿਸ ਤਰੀਕੇ ਦੇ ਨਾਲ haryana ਦੇ ਵਿੱਚ ਜੇਜੇਪੀ ਬੀਜੇਪੀ ਦੇ ਨਾਲ ਆਈ, ਕਿਉਂਕਿ ਤੁਸੀਂ ਦਿਖਾਇਆ ਵੀ ਹੈ। ਸਭ ਤੋਂ ਪਹਿਲਾਂ ਮੈਂ ਚਾਹੁੰਦਾ ਇੱਕ ਵਾਰ ਅਸੀਂ ਦੱਸ ਵੀ ਦਈਏ, ਉਸ ਤੋਂ ਬਾਅਦ ਆਪਾਂ ਲਗਾਤਾਰ ਐਕਸਪਲੇਨ ਵੀ ਕਰਦੇ ਹਾਂ ਚੀਜ਼ਾਂ ਕਿ ਕਿਹੜੀ ਵਜ੍ਹਾ ਕਰਕੇ ਬੀਜੇਪੀ ਜਾਂ ਜੇਜੇਪੀ ਕਿਉਂ ਥੱਲੇ ਗਈ ਹੈ। ਜੇਜੇਪੀ ਨੂੰ ਜਿਹੜੀ ਚੀਜ਼ ਦਾ ਨੁਕਸਾਨ ਹੋਇਆ ਉਹ ਸਭ ਤੋਂ ਵੱਡਾ ਕਿ ਬੀਜੇਪੀ ਦੇ ਨਾਲ ਰਹੀ ਉਸ ਸਮੇਂ ਦੇ ਵਿੱਚ ਵੀ ਜਦੋਂ ਕਿਸਾਨ ਅੰਦੋਲਨ ਹੋਇਆ, ਕਿਉਂਕਿ ਬੀਜੇਪੀ, ਜੇ ਅਸੀਂ ਪਿਛਲੇ ਇਲੈਕਸ਼ਨ ਦੀ ਗੱਲ ਕਰਦੇ ਹਾਂ ਮਨਦੀਪ, ਜਦੋਂ haryana ਦੇ ਵਿੱਚ ਇਲੈਕਸ਼ਨ ਸੀਗੇ, ਉਹ ਪਿਛਲੀ ਵਾਰ ਦੇ ਇਲੈਕਸ਼ਨ ਸੀ, ਉਦੋਂ ਜੇਜੇਪੀ ਨੇ ਇੰਨਾ ਠੋਕ ਕੇ ਵਿਰੋਧ ਕੀਤਾ ਸੀ ਬੀਜੇਪੀ ਦਾ ਇਲੈਕਸ਼ਨ ਦੇ ਵਿੱਚ ਕਿ ਅਸੀਂ ਤਾਂ ਬੀਜੇਪੀ ਦੀਆਂ ਜੜ੍ਹਾਂ ਉਖਾੜ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਜਾ ਕੇ ਉਹਨਾਂ ਦੀ ਗੋਦੀ ਦੇ ਵਿੱਚ ਬਹਿ ਗਏ। ਔਰ ਕਿਉਂਕਿ ਚਾਬੀ ਇਹਨਾਂ ਦੇ ਕੋਲ ਸੀਗੀ ਸਰਕਾਰ ਬਣਾਉਣ ਦੀ, ਔਰ ਉਸ ਤੋਂ ਬਾਅਦ ਹੁਣ ਦੇਖੋ ਇੱਕ ਸੀਟ ਸ਼ਾਇਦ ਦੁਸ਼ਯੰਤ ਚੌਟਾਲਾ ਆਪਦੀ ਕੱਢ ਜਾਣ ਤਾਂ ਕੱਢ ਜਾਣ, ਉਹ ਵੀ ਬਹੁਤ ਔਖਾ ਲੱਗਦਾ। ਠੀਕ ਹੈ, ਇਨੈਲੋ ਅਭੈ ਚੌਟਾਲਾ ਕਹਿੰਦੇ ਕਿ ਮੈਂ ਮੁੱਖ ਮੰਤਰੀ ਬਣੂੰਗਾ। ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਮੈਂ ਮੁੱਖ ਮੰਤਰੀ ਬਣਨੇ ਜਾ ਰਹਾ ਹੂੰ, ਔਰ ਕਿਉਂਕਿ ਚਾਬੀ ਸਾਡੇ ਕੋਲੇ, ਉਹ ਕਹਿੰਦੇ ਕਿ ਇਸ ਵਾਰ ਅਸੀਂ ਦਾਅਵਾ ਪੇਸ਼ ਕਰਾਂਗੇ, ਕਾਂਗਰਸ ਨਾਲ ਮਿਲ ਕੇ ਸਰਕਾਰ ਬਣਾਵਾਂਗੇ। ਹੁੱਡਾ ਨੂੰ ਕਹਿੰਦੇ ਸੀਐਮ ਨਹੀਂ ਬਣਨ ਦਿਆਂਗੇ।
ਉਹਨਾਂ ਨੇ ਇਹ ਗੱਲ ਕਹੀ ਕਿ ਸਾਡੀ ਤਾਂ ਕਹਿੰਦੇ ਹਰੇਕ ਪਾਰਟੀ ਨੂੰ ਲੋੜ ਪੈਣੀ ਹੈ ਜੋ ਸਰਕਾਰ ਬਣਨੀ ਹੈ, ਕਹਿੰਦੇ ਉਦੋਂ ਫਿਰ ਮੈਂ ਆਪਦਾ ਹੱਕ ਜ਼ਰੂਰ ਰੱਖਾਂਗੇ ਭਾਈ ਜੇ ਸਰਕਾਰ ਬਣਾਉਣੀ ਆ ਤਾਂ ਮੈਂ ਮੁੱਖ ਮੰਤਰੀ ਬਣੂ।
ਹਾਂ ਬਿਲਕੁਲ, ਹਾਂ ਬਿਲਕੁਲ। ਤਾਂ ਬੀਜੇਪੀ ਦਾ ਹਾਲ ਬਹੁਤ ਮਾੜਾ ਹੈ, ਬੀਜੇਪੀ ਬੁਰੇ ਹਾਲ ਦੇ ਵਿੱਚ ਹੈ। ਔਰ ਕਿਉਂਕਿ ਕਾਂਗਰਸ ਜੋ ਹੈ ਉਹ ਚੁਰੰਜਾ ਚੁਤਾਲੀ ਤੋਂ ਚੁਰੰਜਾ ਸੀਟਾਂ ਕਾਂਗਰਸ ਜਿੱਤਦੀ ਨਜ਼ਰ ਆ ਰਹੀ ਹੈ। ਇੰਡੀਆ ਇਹ news ਚੌਵੀ ਦਾ। ਅਗਲਾ ਮਨਦੀਪ ਇੱਕ ਵਾਰ ਦਿਖਾਓ ਤੁਸੀਂ ਕਿ ਆਜ ਤੱਕ ਕੀ ਕਹਿ ਰਿਹਾ।
ਆਜ ਤੱਕ ਦਾ।
ਹਾਂ, ਆਜ ਤੱਕ ਦਾ ਬਰੀਫ ਇੱਕ ਵਾਰ ਕਰ ਦਿਓ ਮਨਦੀਪ ਕਿ ਜੰਮੂ ਕਸ਼ਮੀਰ ਦੇ ਹਾਲਾਤ ਕੀ ਨੇ ਆ, ਕਿਉਂਕਿ ਕਾਂਗਰਸ ਨੂੰ ਵੀ ਠੀਕ ਠਾਕ ਕਾਂਗਰਸ ਦੀ ਸਰਕਾਰ ਬਣਾਉਂਦਾ ਦਿਖਾ ਰਿਹਾ, ਕਿਉਂਕਿ ਮੈਂ ਆਜ ਤੱਕ ਦੀ ਵੈਬਸਾਈਟ ਤੇ ਖਬਰ ਜੋ ਪੜ੍ਹ ਰਿਹਾ ਸੀਗਾ ਉਹਦੇ ਵਿੱਚ ਸੀਗਾ ਨੱਬੇ ਸੀਟਾਂ ਚੋਂ ਠੀਕ ਠਾਕ ਵਧੀਆ ਸੀਟਾਂ ਦਿਖਾਈਆਂ ਜਾ ਰਹੀਆਂ ਸੀਗੀਆਂ ਵੈਬਸਾਈਟ ਦੇ ਉੱਪਰ। ਤਾਂ ਉਸ ਤੋਂ ਬਾਅਦ ਇੰਡੀਆ ਟੁਡੇ ਕੀ ਕਹਿ ਰਿਹਾ, ਇੰਡੀਆ ਟੁਡੇ ਦੇ ਬਾਰੇ ਵੀ ਕਿਉਂਕਿ ਜੇ ਐਂਡ ਕੇ ਦਾ ਚੱਲ ਰਿਹਾ, ਇਸ ਤੋਂ ਬਾਅਦ haryana ਦਾ ਆਊਗਾ। ਜੇ ਐਂਡ ਕੇ ਦੇ ਵਿੱਚ ਵੀ ਐਨ ਸੀ ਪਲੱਸ ਯਾਨੀ ਕਿ ਕਾਂਗਰਸ ਦੀ ਸਰਕਾਰ ਨੈਸ਼ਨਲ ਕਾਨਫਰੰਸ ਦੇ ਨਾਲ ਮਿਲ ਕੇ ਬਣਦੀ ਹੋਈ ਨਜ਼ਰ ਆ ਰਹੀ ਹੈ। ਚਾਲੀ ਤੋਂ ਅੜਤਾਲੀ ਸੀਟਾਂ ਇਹਨਾਂ ਦੋਹਾਂ ਨੂੰ ਆ ਜਾਣਗੀਆਂ ਕਿਉਂਕਿ ਗੱਠਜੋੜ ਦੇ ਵਿੱਚ ਹੈ। ਮਹਿਬੂਬਾ ਮੁਫਤੀ ਦੀ ਪਾਰਟੀ ਦਾ ਬਹੁਤ ਬੁਰਾ ਹਾਲ ਹੈ, ਛੇ ਤੋਂ ਬਾਰਾਂ ਸੀਟਾਂ ਉਸ ਨੂੰ ਨਜ਼ਰ ਆ ਰਹੀਆਂ ਨੇ।
ਹੂੰ ਹੂੰ
ਔਰ ਉਸ ਤੋਂ ਬਾਅਦ ਫਿਰ ਜੇ ਅਸੀਂ ਹੋਰ ਟੀਵੀ ਚੈਨਲ ਤੇ ਜਾਂਦੇ ਹਾਂ ਮਨਦੀਪ, ਤਾਂ ਅਸੀਂ ਹੋਰ ਵੀ ਜੇ ਟੀਵੀ ਚੈਨਲ ਦੇਖੀਏ ਤਾਂ haryana ਦੇ ਵਿੱਚ ਜਿਸ ਤਰੀਕੇ ਦੇ ਨਾਲ ਏਬੀਪੀ ਦਾ ਸਰਵੇ ਕੀ ਕਹਿੰਦਾ, ਏਬੀਪੀ ਤੇ ਸੀ ਵੋਟਰ ਇਹਨਾਂ ਦਾ ਆਮ ਤੌਰ ਤੇ ਮੰਨਿਆ ਜਾਂਦਾ ਕਿ ਸਰਵੇ ਠੀਕ ਠਾਕ ਸਟੀਕ ਸਰਵੇ ਜਾਂਦਾ ਇਹਨਾਂ ਦਾ।
ਹੂੰ ਹੂੰ
ਤਾਂ ਏਬੀਪੀ ਕਹਿ ਰਿਹਾ ਬੀਜੇਪੀ ਨੂੰ ਸਤਾਈ ਸੀਟਾਂ, ਕਾਂਗਰਸ ਨੂੰ ਜੋ ਹੈ ਉਹ ਸਤਵੰਜਾ ਸੀਟਾਂ।
ਹੂੰ
ਇਨੈਲੋ ਅਜੇ ਕੁਝ ਨਹੀਂ ਦੱਸ ਰਿਹਾ ਇਨੈਲੋ ਦੇ ਬਾਰੇ, ਇਨੈਲੋ ਦੇ ਬਾਰੇ ਦੱਸ ਰਿਹਾ ਕਿ ਕੁਝ ਨਹੀਂ ਹੈ ਅਜੇ, ਪਰ ਥੋੜੀ ਦੇਰ ਤੱਕ ਸ਼ਾਇਦ ਅਪਡੇਟ ਆਜੂ, ਕਿਉਂਕਿ ਪੰਜ ਇੱਕ ਸੀਟਾਂ ਦੱਸਿਆ ਜਾ ਰਿਹਾ ਕਿ ਅਭੈ ਚੌਟਾਲਾ ਹੋਣਾ ਨੂੰ ਆ ਸਕਦੀਆਂ, ਅਭੈ ਚੌਟਾਲਾ ਦੀ ਪਾਰਟੀ ਨੂੰ।
ਹੂੰ ਸਿਫਰ ਦੱਸ ਰਿਹਾ। ਹੂੰ ਹੂੰ
ਅਦਰ ਜੋ ਨੇ ਉਹ ਛੇ ਸੀਟਾਂ ਦੱਸੀਆਂ ਜਾ ਰਹੀਆਂ ਨੇ। ਤਾਂ haryana 'ਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਇਹ ਬਹੁਤ ਸਾਰੇ ਸਰਵੇ ਕਹਿ ਰਹੇ ਆ, ਕਿਉਂਕਿ ਦਾਅਵਾ ਠੋਕਿਆ ਜਾ ਰਿਹਾ।
ਹੂੰ
ਅਨਿਲ ਵਿਜ ਕਹਿ ਰਹੇ ਕਿ ਸਾਰੇ ਸਰਵੇ ਗਲਤ ਨਿਕਲਣਗੇ, ਪਰ ਉੱਥੇ ਹੀ ਹੁੱਡਾ ਹੁਣੀ ਕਹਿ ਰਹੇ ਕਿ ਅਸੀਂ ਮੁੱਖ ਮੰਤਰੀ ਬਣਨ ਜਾ ਰਹੇ ਹਾਂ, ਸਾਡੀ ਸਰਕਾਰ ਬਣਨ ਜਾ ਰਹੀ ਹੈ।
ਹੂੰ
ਅੱਗੇ ਰਿਪਬਲਿਕ ਕੀ ਕਹਿ ਰਿਹਾ, ਰਿਪਬਲਿਕ ਦੇ ਬਾਰੇ ਦੇਖੀਏ ਤਾਂ ਕਿਉਂਕਿ haryana ਦੇ ਵਿੱਚ ਦੇਖੋ ਮਨਦੀਪ, ਜੇਜੇਪੀ ਨੂੰ ਜ਼ੀਰੋ ਤੋਂ ਤਿੰਨ ਸੀਟਾਂ ਦਿਖਾ ਰਿਹਾ ਜੇਜੇਪੀ ਨੂੰ, ਔਰ ਬੀਜੇਪੀ ਨੂੰ ਅਠਾਰਾਂ ਤੋਂ ਚੌਵੀ।
ਹੂੰ
ਮਤਲਬ ਆਮ ਤੌਰ ਤੇ ਰਿਪਬਲਿਕ ਦੇ ਬਾਰੇ ਜਿਹੜੀ ਗੱਲ ਕਹੀ ਜਾਂਦੀ ਹੈ ਕਿ ਰਿਪਬਲਿਕ ਜੋ ਹੈ ਉਹ ਪ੍ਰੋ ਬੀਜੇਪੀ ਗੱਲ ਕਰਦਾ ਜਾਂ ਫਿਰ, ਔਰ ਕਾਂਗਰਸ ਨੂੰ ਰਿਪਬਲਿਕ ਵੀ ਜੇ ਪਚਵੰਜਾ ਤੋਂ ਬਾਹਠ ਸੀਟਾਂ ਦਿਖਾ ਰਿਹਾ, ਤਾਂ ਤੁਸੀਂ ਸਮਝੋ ਤੁਸੀਂ ਸਮਝੋ ਕਾਂਗਰਸ ਨੂੰ ਸੱਠ ਦੇ ਨੇੜੇ ਤੇੜੇ ਉਮੀਦ ਹੈਗੀ ਹੈ।
ਹੂੰ ਹੂੰ ਤਾਂ ਇਸ ਦਾ ਮਤਲਬ ਹੈ ਕਿ ਕਾਂਗਰਸ ਨੂੰ ਸੱਠ ਦੇ ਨੇੜੇ ਤੇੜੇ ਸੀਟਾਂ ਹੈਗੀਆਂ।
ਕਾਂਗਰਸ ਨੂੰ ਜਿਸ ਤਰੀਕੇ ਦੇ ਨਾਲ ਛਿਆਲੀ ਬੰਦੇ ਚਾਹੀਦੇ ਆ ਔਰ ਸਰਕਾਰ ਬਣਾਉਣ ਵਾਸਤੇ, ਤਾਂ ਆਪਦੇ ਮੈਨੂੰ ਲੱਗਦਾ ਬਹੁਮਤ ਦੇ ਨਾਲ ਸਰਕਾਰ ਬਣਾਉਣ ਜਾ ਰਹੀ ਹੈ ਕਾਂਗਰਸ।
ਹੂੰ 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 ਬਿਲਕੁਲ।
ਪਰ ਇਹ ਬਹੁਤ ਵੱਡਾ, ਦੇਖੋ ਤੁਸੀਂ ਰਾਹੁਲ ਗਾਂਧੀ ਦੀ ਇਮੇਜ ਨੂੰ ਕਿੰਨਾ ਵੱਡਾ ਇਮੇਜ ਕਿਸ ਤਰੀਕੇ ਨਾਲ ਠੀਕ ਕੀਤੀ ਹੈ ਰਾਹੁਲ ਗਾਂਧੀ ਨੇ।
ਹੂੰ ਹੂੰ
ਭਾਰਤ ਜੋੜੋ ਯਾਤਰਾ, ਇਹ ਕੱਲਾ ਇਹ ਨਹੀਂ ਕਿਹਾ ਜਾ ਸਕਦਾ ਕਿ ਬੀਜੇਪੀ ਨੇ ਰਾਜ ਕਰ ਲਿਆ, ਰੂਲ ਕਰ ਲਿਆ ਇਸ ਕਰਕੇ, ਪਰ ਰਾਹੁਲ ਗਾਂਧੀ ਦਾ ਵੀ ਖਾਸਾ ਪ੍ਰਭਾਵ ਮਨਦੀਪ ਰਿਹਾ ਹੈ ਇਸ ਚੀਜ਼ ਨੂੰ ਲੈ ਕੇ।
ਹੂੰ ਹੂੰ ਬਿਲਕੁਲ।
ਹਾਲਾਂਕਿ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਹੈਟ੍ਰਿਕ ਹੈਟ੍ਰਿਕ ਮਾਰਨ ਜਾ ਰਹੇ ਹਾਂ, ਪਰ ਗਰਾਊਂਡ ਤੇ ਇਹੋ ਜਿਹੀ ਚੀਜ਼ ਨਜ਼ਰ ਨਹੀਂ ਆਈ।
ਹੂੰ ਹੂੰ ਹੂੰ
ਤਿੰਨ ਸੀਟਾਂ ਜੇਜੇਪੀ ਨੂੰ ਆ ਰਹੀਆਂ, ਦੁਸ਼ਯੰਤ ਚੌਟਾਲਾ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੋਇਆ, ਔਰ ਅਦਰ ਨੂੰ ਦੋ ਤੋਂ ਪੰਜ ਸੀਟਾਂ ਦਿਖਾ ਰਹੇ ਆ।
ਹੂੰ ਹੂੰ ਤਾਂ ਇਹ ਹੂੰ
ਆਮ ਆਦਮੀ ਪਾਰਟੀ ਦੇਖੋ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ, ਕਿਉਂਕਿ ਅਜੇ ਕੋਈ ਉਸ ਦੇ ਬਾਰੇ ਸਟੀਕ ਫੀਡਬੈਕ ਨਿਕਲ ਕੇ ਆਇਆ ਨਹੀਂ ਸਾਹਮਣੇ।
ਹੂੰ
ਪਰ ਹਾਂ
ਤਾਂ ਇਹ news ਚੌਵੀ ਦਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਬੀਜੇਪੀ ਨੂੰ ਜਿਹੜਾ ਉੱਨੀ ਤੋਂ ਉਨੱਤੀ ਸੀਟਾਂ ਨੇ, ਕਾਂਗਰਸ ਨੂੰ ਚੁਤਾਲੀ ਤੋਂ ਚੁਰੰਜਾ ਨੇ ਤੇ ਇਨੈਲੋ ਨੂੰ ਇੱਕ ਤੋਂ ਪੰਜ ਸੀਟਾਂ, ਯਾਨੀ ਕਿ ਚੌਟਾਲਾ ਹੋਣਾ ਦਾ ਵੀ ਬਹੁਤ ਬੁਰਾ ਹਾਲ ਹੈ।
ਹੂੰ
ਉਹੀ ਗੱਲ ਹੈ ਕਿ ਜਿਸ ਹਿਸਾਬ ਦਾ ਬੜੀ ਸੋਸ਼ਲ ਮੀਡੀਆ ਤੇ ਇੱਕ ਗੱਲ ਇਹ ਵੀ ਪ੍ਰਚਲਿਤ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਬੀਜੇਪੀ ਨੇ ਪਹਿਲਾਂ ਜਿਹੜਾ ਹੈਗਾ ਰਿਪਲੇਸ ਕਰਿਆ ਅਕਾਲੀਆਂ ਨੂੰ ਤੇ ਉਧਰਲੇ ਪਾਸੇ ਜਿਹੜਾ ਤੁਸੀਂ ਦੇਖ ਵੀ ਰਿਪਲੇਸ ਕਰਿਆ ਹੈਗਾ, ਤਾਂ ਜੇਜੇਪੀ ਜੇਜੇਪੀ ਦਾ ਇੰਨਾ ਮਾੜਾ ਜਿਹੜਾ ਹਾਲਤ ਤਾਂ ਹੋਣਾ ਜਿਹੜਾ ਲੋਕ ਕਹਿ ਰਹੇ ਸੀ ਕਿ ਸੁਭਾਵੀ ਤੌਰ ਤੇ ਹੈਗਾ, ਕਿਉਂਕਿ ਦੁਸ਼ਯੰਤ ਚੌਟਾਲਾ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਕਿਉਂਕਿ ਜੋ ਜੋ ਚੀਜ਼ਾਂ ਜਿਹੜੀਆਂ ਬੀਜੇਪੀ ਨੇ ਕਿਸਾਨੀ ਵਿਰੋਧੀ ਲਿਆਂਦੀਆਂ ਗਈਆਂ, ਜੋ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਤਾਂ ਉਸ ਸਮੇਂ ਵੀ ਦੁਸ਼ਯੰਤ ਚੌਟਾਲਾ ਬੀਜੇਪੀ ਦੇ ਖੇਮੇ ਦੇ ਵਿੱਚ ਸੀ, ਕਿਉਂਕਿ ਉੱਪਰ ਉੱਪਰ ਜਿਹੜੇ ਹੈ ਮੁੱਖ ਮੰਤਰੀ ਸੀ।
ਹੂੰ
ਤੇ ਦੂਜੇ ਪਾਸੇ ਗੱਲ ਕਰੀਏ ਜਿੰਨੀਆਂ ਸਕੀਮਾਂ ਬੀਜੇਪੀ ਲੈ ਕੇ ਆਈ ਸੀ ਤਾਂ ਉਹਦੇ ਵਿੱਚ ਜਿਹੜਾ ਦੁਸ਼ਯੰਤ ਚੌਟਾਲਾ ਨੇ ਕਦੇ ਕੋਈ ਇਹ ਨਹੀਂ ਹੋਇਆ ਕਿ ਕਿਸਾਨਾਂ ਦੇ ਨਾਲ ਆ ਕੇ ਬੈਠੇ ਹੋਣ, ਕਦੇ ਵੀ ਕਿਸਾਨਾਂ ਦੇ ਨਾਲ ਆ ਕੇ ਖੜੇ ਨਹੀਂ।
ਦੁਸ਼ਯੰਤ ਚੌਟਾਲਾ ਨੇ ਹਾ ਦਾ ਨਾਰਾ ਨਹੀਂ ਮਾਰਿਆ। ਦੁਸ਼ਯੰਤ ਦੁਸ਼ਯੰਤ ਚੌਟਾਲਾ
ਤਾਂ ਕਿਸਾਨਾਂ ਦੇ ਜਿਹੜਾ ਕਿਉਂਕਿ ਖਾਪ ਪੰਚਾਇਤਾਂ ਹੋਣ ਜਾਂ ਉੱਥੇ ਦਾ ਜੇ ਜਿਵੇਂ ਆਪਣੀ ਗੱਲ ਕਰਦੇ ਆਪਾਂ ਕਿਸਾਨੀ ਪੰਜਾਬ ਦੇ ਵਿੱਚ ਜਿੰਨੀ ਮਜ਼ਬੂਤ ਆ ਉਨੀ ਹਰਿਆਣੇ ਦੇ ਵਿੱਚ ਵੀ ਹੈਗੀ, ਤਾਂ ਉੱਥੇ ਵੀ ਜਿਹੜਾ ਕਿਤੇ ਨਾ ਕਿਤੇ
ਹਾਂ ਬਿਲਕੁਲ ਬਿਲਕੁਲ ਮਨਦੀਪ, ਕਿਉਂਕਿ ਗੱਲ ਇਹ ਸਭ ਤੋਂ ਵੱਡੀ ਇਹ ਆ ਜਾਂਦੀ, ਪੰਜਾਬ ਦਾ ਪੂਰਾ ਸੈਂਟੀਮੈਂਟ ਉਹ haryana ਦੇ ਨਾਲ ਜੁੜਿਆ ਹੋਇਆ।
ਹੂੰ ਬਿਲਕੁਲ ਜਿਵੇਂ ਛੋਟਾ ਭਰਾ ਵੱਡਾ ਭਰਾ ਆਪਾਂ ਕਹਿੰਦੇ ਹਾਂ।
haryana ਦੇ ਵਿੱਚ ਛੋਟਾ ਭਰਾ ਵੱਡੇ ਭਰਾ ਵਾਲੀ ਗੱਲ, ਉਹ ਕਿਸਾਨ ਅੰਦੋਲਨ 'ਚ ਆਪਾਂ ਦੇਖੀ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਭਰਾ ਵੱਡੇ ਭਰਾ ਵਾਲੀ ਗੱਲ ਨਿਕਲ ਕੇ ਸਾਹਮਣੇ ਆਈ।
ਹੂੰ
ਤਾਂ ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਜੋ ਹੋਇਆ, ਕਿਸਾਨ ਅੰਦੋਲਨ ਦਾ ਵੱਡਾ ਪ੍ਰਭਾਵ haryana ਦੇ ਵਿੱਚ ਹੈਗਾ।
ਹੂੰ ਹੂੰ
ਬੀਜੇਪੀ ਨੂੰ ਨਾਰਾ ਬੀਜੇਪੀ ਤੋਂ ਲੋਕਾਂ ਨੂੰ ਨਾਰਾਜ਼ਗੀ ਸੀ ਇਸ ਗੱਲ ਨੂੰ ਲੈ ਕੇ ਖਾਸ ਤੌਰ ਤੇ ਕਿ ਭਾਈ ਕਿਸਾਨਾਂ ਦੀ ਗੱਲ ਸੁਣੀ ਨਹੀਂ ਬੀਜੇਪੀ ਨੇ।
ਹੂੰ ਬਿਲਕੁਲ। ਹੂੰ
ਔਰ ਉਸ ਤੋਂ ਬਾਅਦ ਆ ਗਿਆ ਚੱਕਰ ਭਲਵਾਨਾਂ ਵਾਲਾ।
ਹੂੰ
ਭਲਵਾਨਾਂ ਦੀ ਜਦੋਂ ਗੱਲ ਆਈ ਤਾਂ haryana ਦੇ ਬਾਰੇ ਕਿਹਾ ਜਾਂਦਾ ਹੈ ਕਿ ਦੂਧ ਦਹੀਂ ਕਾ ਖਾਣਾ ਹਮਾਰਾ ਪ੍ਰਦੇਸ਼ haryana, ਇਸ ਤਰ੍ਹਾਂ ਦੀ ਗੱਲ ਚੱਲਦੀ ਹੈ।
ਹੂੰ
ਤਾਂ haryana ਜੋ ਹੈ ਪਹਿਲਵਾਨਾਂ ਵਾਲਾ ਸਭ ਤੋਂ ਵੱਡਾ ਰੌਲਾ ਪਿਆ।
ਹੂੰ
ਫਿਰ ਪਹਿਲਾਂ ਉਸ ਤੋਂ ਪਹਿਲਾਂ ਕਿਸਾਨ ਅੰਦੋਲਨ ਦਾ ਜਿਹੜਾ ਮਸਲਾ ਨਿਕਲ ਕੇ ਸਾਹਮਣੇ ਆਇਆ ਸੀ, ਤਾਂ ਇਸ ਕਰਕੇ ਲੋਕਾਂ 'ਚ ਨਾਰਾਜ਼ਗੀ ਹੈਗੀ ਸੀਗੀ ਮਨਦੀਪ ਕਿਤੇ ਨਾ ਕਿਤੇ।
ਹੂੰ ਹੂੰ
ਤਾਂ ਇਹ ਬੀਜੇਪੀ ਸਮਝ ਨਹੀਂ ਪਾਈ ਸ਼ਾਇਦ ਇਹਨਾਂ ਚੀਜ਼ਾਂ ਨੂੰ, ਬੀਜੇਪੀ ਨੂੰ ਸਮਝਣਾ ਚਾਹੀਦਾ ਸੀ। ਪਰ ਜੇਜੇਪੀ ਜੋ ਪਿਛਲੀ ਇਲੈਕਸ਼ਨ ਉਹਨਾਂ ਨੇ ਸਾਰੀ ਲੜੀ ਬੀਜੇਪੀ ਨੂੰ ਗਾਲਾਂ ਕੱਢ ਕੇ, ਦੁਸ਼ਯੰਤ ਚੌਟਾਲਾ ਹੋਣਾ ਨੇ, ਪਰ ਉਹ ਜਾ ਕੇ ਬੀਜੇਪੀ ਦੀ ਝੋਲੀ ਦੇ ਵਿੱਚ ਬਹਿ ਗਏ ਔਰ ਉਦੋਂ ਹਾ ਦਾ ਨਾਰਾ ਤੱਕ ਨਹੀਂ ਮਾਰਿਆ।
ਹੂੰ
ਉਹਨਾਂ ਦੇ ਮੂੰਹ ਤੋਂ ਕਿਸਾਨਾਂ ਦਾ ਨਾਂ ਲੈ ਲੈ ਕੇ ਵੋਟਾਂ ਲਈਆਂ ਉਹਨਾਂ ਨੇ, ਪਰ ਦੁਸ਼ਯੰਤ ਚੌਟਾਲਾ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਜੀ ਮੈਂ ਤੁਹਾਡੇ ਨਾਲ ਖੜਾ।
ਹੂੰ
ਪਰ ਕਾਂਗਰਸੀ ਜਾਂਦੇ ਰਹੇ ਉੱਥੇ, ਕਾਂਗਰਸ ਨੂੰ ਜ਼ਰੂਰ ਕਿਸਾਨ ਅੰਦੋਲਨ ਦਾ ਇਸ ਕਰਕੇ ਸ਼ਾਇਦ ਫਾਇਦਾ ਮਿਲਿਆ ਹੋਊਗਾ, ਪੱਕੀ ਗੱਲ ਹੈ, ਕਿਉਂਕਿ ਜਦੋਂ ਰੀਸੈਂਟਲੀ ਗ੍ਰਿਫਤਾਰੀ ਹੋਈ ਕਿਸਾਨਾਂ ਦੀ, ਆ ਕਿਸਾਨ ਫਿਰ ਬਹਿ ਗਏ ਬਾਰਡਰ ਤੇ ਜਾ ਕੇ, ਉਦੋਂ ਉਹ ਉਹ ਸੈਂਟੀਮੈਂਟ ਵੀ ਕਿਤੇ ਨਾ ਕਿਤੇ ਜੁੜੇ ਆ।
ਹੂੰ
ਜਿਸ ਤਰੀਕੇ ਨਾਲ ਲਾਠੀ ਚਾਰਜ ਹੋਇਆ, ਜਿਸ ਤਰੀਕੇ ਦੇ ਨਾਲ ਡਰੋਨ ਸੁੱਟੇ ਗਏ, ਤਾਂ ਉਹ ਗੱਲ ਜਿਹੜੀ ਪੂਰੇ ਦੇਸ਼ ਦੇ ਵਿੱਚ ਗਈ ਕਿ ਕਿਸ ਕਿਸ ਤਰੀਕੇ ਨਾਲ ਜੋ ਸਟੇਟ ਦੀ ਗਵਰਨਮੈਂਟ ਆ ਉਹ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ।
ਹੂੰ ਹੂੰ ਇੱਕ ਨੌਜਵਾਨ ਦੀ ਮੌਤ ਵੀ ਹੋਈ ਸੀ ਸ਼ੁਭਕਰਨ ਦੀ।
ਸ਼ੁਭਕਰਨ ਦੀ ਹੋਈ, ਹੋਰ ਕਈ ਜਣੇ ਕਿੰਨੇ ਜਣੇ ਫੱਟੜ ਹੋ ਗਏ, ਕਿਸੇ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਕਿਸੇ ਨੂੰ ਕੁਝ ਹੋ ਗਿਆ, ਸ਼ੈੱਲ ਵੱਜੇ।
ਹੂੰ ਹੂੰ
ਜਦੋਂ ਆ ਕੇ ਆਪਾਂ ਗਰਾਊਂਡ ਤੇ ਕਵਰ ਕਰਦੇ ਰਹੇ, ਤੁਸੀਂ ਵੀ ਕਵਰ ਕੀਤਾ ਮਨਦੀਪ, ਮੈਂ ਵੀ ਕਵਰ ਕੀਤਾ, ਪਹਿਲੀ ਵਾਰ ਜਦੋਂ ਗੋਲੇ ਆਏ ਔਰ ਇੰਨਾ ਜ਼ਬਰਦਸਤ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਰਿਜ਼ੈਂਟਮੈਂਟ ਸੀਗੀ ਉਸ ਚੀਜ਼ ਨੂੰ ਲੈ ਕੇ।
ਹੂੰ ਬਿਲਕੁਲ। ਹੂੰ
ਤਾਂ ਹੁਣ exit poll ਲੱਗ ਰਿਹਾ ਕਿ ਠੀਕ ਜਾਣਗੇ, ਪਰ exit poll exit poll ਉੱਪਰ ਥੱਲੇ ਇੱਧਰ ਉੱਧਰ ਹੁੰਦੇ ਰਹਿੰਦੇ ਆ।
ਹੂੰ ਹੂੰ
ਪਰ ਕਾਂਗਰਸ ਕਹਿ ਰਹੀ ਹੈ ਕਿ exit poll ਤੋਂ ਵੀ ਵੱਧ ਨਤੀਜੇ ਜਿਹੜੇ ਆ ਆਉਣਗੇ ਸਾਡੇ ਫੇਵਰ ਦੇ ਵਿੱਚ, ਪਰ ਬੀਜੇਪੀ ਕਹਿ ਰਹੀ ਹੈ ਕਿ ਨਹੀਂ, ਇਹ ਤਾਂ ਦੇਖਿਓ ਤੁਸੀਂ ਕਮਾਲ ਹੋ ਜਾਣਾ ਹੈ, ਦੁਬਾਰਾ ਫਿਰ ਸਰਕਾਰ ਬਣੂ।
ਹੂੰ ਹੂੰ ਹੂੰ
ਪਰ ਇਸ ਵਾਰ ਦੇਖਣਾ ਹੋਏਗਾ ਕਿ ਹਾਈਕਮਾਨ ਕੀ ਕਿਸ ਤਰੀਕੇ ਨਾਲ ਪੱਤੇ ਖੇਲਦਾ, ਕਿਉਂਕਿ ਨਾਇਬ ਸੈਣੀ ਦੀ ਅਗਵਾਈ ਦੇ ਵਿੱਚ ਚੋਣ ਲੜੀ ਗਈ ਹੈ।
ਹੂੰ
ਜੇ ਹਾਰਦੇ ਤਾਂ ਸਾਰਾ ਸਿਹਰਾ ਨਾਇਬ ਸੈਣੀ ਦੇ ਉਹ ਜਾਣਾ ਬੰਨ ਦੇਣਾ ਕਿ ਭਾਈ ਨਾਇਬ ਸੈਣੀ ਕਰਕੇ ਹਾਰ ਗਏ, ਕੋਈ ਹੋਰ ਸੀਐਮ ਹੋਣਾ ਚਾਹੀਦਾ ਸੀ, ਸੀਐਮ ਬਦਲਿਆ, ਇਸ ਕਰਕੇ ਨੁਕਸਾਨ ਹੋ ਗਿਆ।
ਹੂੰ
ਪਰ ਉੱਥੇ ਹੀ ਜਿਸ ਤਰੀਕੇ ਨਾਲ ਅਨਿਲ ਵਿਜ ਦਾ ਜ਼ਿਕਰ ਆਉਂਦਾ, ਅਨਿਲ ਵਿਜ
ਹੂੰ ਕਿਤੇ ਨਾ ਕਿਤੇ ਵਿਕਰਮ ਇੱਥੇ ਮਨੋਹਰ ਲਾਲ ਖੱਟਰ ਹੋਣੀ ਜ਼ਰੂਰ ਖੁਸ਼ ਹੋਣਗੇ ਕਿ ਮੈਨੂੰ ਉਤਾਰਿਆ ਗਿਆ ਸੀ ਸੀਐਮਸ਼ਿਪ ਤੋਂ, ਕਿਉਂਕਿ ਇੱਥੇ ਤਾਂ ਕੋਈ ਐਮਐਲਏ ਦਾ ਅਹੁਦਾ ਜਿਹਨੂੰ ਖੋਹਣਾ ਪਏ ਜੀ ਉਹ ਬਹੁਤ ਮਾਯੂਸ ਹੋ ਜਾਂਦਾ, ਉਹ ਤਾਂ ਫਿਰ ਵੀ ਸੀਐਮਸ਼ਿਪ ਉਹਨਾਂ ਨੇ ਆਪਦੀ।
ਹਾਂ ਦੇਖੋ, ਬੇਸ਼ੱਕ ਬੇਸ਼ੱਕ ਸੀਐਮਸ਼ਿਪ ਛੱਡੀ ਉਹਨਾਂ ਨੇ, ਉਹਨਾਂ ਤੋਂ ਅਸਤੀਫਾ ਲਿਆ ਗਿਆ, ਫਿਰ ਉਹਨਾਂ ਨੂੰ ਲਿਜਾਂਦਾ ਗਿਆ ਸੈਂਟਰ ਦੇ ਵਿੱਚ, ਹਾਲਾਂਕਿ ਪਾਵਰਫੁਲ ਕੀਤਾ ਗਿਆ, ਪਰ ਇੱਕ ਸਟੇਟ ਦਾ ਸੀਐਮ ਹੋਣਾ ਔਰ ਦੂਸਰੀ ਗੱਲ ਹੋਵੇ ਕਿ ਕਿਸੇ ਸੈਂਟਰ ਦੇ ਵਿੱਚ ਮਿਲੇ, ਦੋਹਾਂ ਚੀਜ਼ਾਂ ਦੇ ਵਿੱਚ ਦਿਨ ਰਾਤ ਦਾ ਫਰਕ ਹੈ।
ਹੂੰ ਹੂੰ ਹੂੰ
ਇੱਕ ਬੰਦੇ ਨੇ ਤਾਂ ਸਟੇਟ ਚਲਾਉਣੀ ਹੈ, ਇੱਕ ਬੰਦੇ ਨੇ ਚਲੋ ਕੋਈ ਦੋ ਤਿੰਨ ਮਿਨਿਸਟਰੀਆਂ, ਇੱਕ ਦੋ ਮਿਨਿਸਟਰੀਆਂ ਉਹ ਸੈਂਟਰ ਦੇ ਵਿੱਚ, ਦੋਵਾਂ ਦਾ ਅੱਡ ਅੱਡ ਫਰਕ ਹੈਗਾ।
ਬਿਲਕੁਲ। ਹੂੰ
ਪਰ ਜੋ ਸਟੇਟ ਦਾ ਮੁੱਖ ਮੰਤਰੀ ਹੈ ਉਹ ਤਾਂ ਸਟੇਟ ਦਾ ਮਾਲਕ ਹੈ, ਸਟੇਟ ਦਾ ਰਾਜਾ ਹੈ।
ਹੂੰ
ਤਾਂ ਇਸ ਕਰਕੇ ਮਨੋਹਰ ਲਾਲ ਖੱਟਰ ਹੋਣੀ ਤਾਂ ਜ਼ਰੂਰ ਖੁਸ਼ ਹੋਣਗੇ। ਮੈਂ ਚਾਹੁੰਦਾ ਇੱਕ ਵਾਰ ਬਾਕੀ ਦੇ ਜੋ ਵੈਬਸਾਈਟਸ ਨੇ ਮਨਦੀਪ, ਤੁਸੀਂ ਉਹਨਾਂ ਦਾ ਸਰਵੇ ਜੋ ਹੈ ਉਹ ਅਪਡੇਟ ਕਰ ਦਿਓ ਕਿ ਵੈਬਸਾਈਟਸ ਕੀ ਕਹਿ ਰਹੀਆਂ ਨੇ।
ਹੂੰ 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 ਬਿਲਕੁਲ। ਹੂੰ
ਨਵ ਭਾਰਤ ਟਾਈਮਸ ਦੀ ਵੈਬਸਾਈਟ ਸਾਡੇ ਕੋਲ ਖੁੱਲੀ ਹੈ, ਐਨਡੀਟੀਵੀ ਦੀ ਵੈਬਸਾਈਟ ਖੁੱਲੀ ਹੈ, ਜਨਸੱਤਾ ਦੀ ਖੁੱਲੀ ਹੈ, ਹਿੰਦੁਸਤਾਨ ਦੀ ਖੁੱਲੀ ਹੈ, ਦੈਨਿਕ ਜਾਗਰਣ ਦੀ ਵੈਬਸਾਈਟ ਖੁੱਲੀ ਹੈ।
ਹੂੰ ਹੂੰ
ਤਾਂ ਤਮਾਮ ਇਹ ਵੈਬਸਾਈਟਸ ਨੇ ਔਰ ਇਹਨਾਂ ਤੇ ਬਕਾਇਦਾ ਉਹਨਾਂ ਨੇ ਗ੍ਰਾਫ ਗ੍ਰਾਫ ਬਣਾ ਕੇ ਵੀ ਸ਼ੋਅ ਕੀਤਾ ਹੈ ਕਿ ਕਿਸ ਨੂੰ ਕਿੰਨੀਆਂ ਸੀਟਾਂ ਮਿਲਣ ਜਾ ਰਹੀਆਂ।
ਹੂੰ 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 ਤਾਂ ਦੇਖ ਸਕਦੇ ਹੋ ਸੀ ਇਹ ਜਿਹੜਾ ਨਵ ਭਾਰਤ ਦਾ ਹੈਗਾ, ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਬੀਜੇਪੀ ਨੂੰ ਉੱਨੀ ਤੋਂ ਉਨੱਤੀ ਸੀਟਾਂ, ਕਾਂਗਰਸ ਨੂੰ ਚੁਤਾਲੀ ਤੋਂ ਚੁਰੰਜਾ ਤੇ ਨਿਰਦਲੀय ਯਾਨੀ ਕਿ ਇੰਡੀਪੈਂਡੈਂਟ ਨੂੰ ਇੱਕ ਤੋਂ ਪੰਜ ਸੀਟਾਂ ਤੇ ਅੰਨਿਆ ਜਿਹੜੇ ਅਦਰਜ਼ ਨੇ ਉਹਨਾਂ ਨੂੰ ਚਾਰ ਤੋਂ ਨੌਂ ਸੀਟਾਂ ਜਿਹੜੀਆਂ ਨੇ ਇਸ ਵਾਰ ਦਿਖਾ ਰਿਹਾ ਨਵ ਭਾਰਤ ਟਾਈਮਜ਼।
ਆਹ ਦੇਖੋ exit poll ਦੇ ਵਿੱਚ ਕੌਣ ਕਿੱਥੇ ਹੈ। ਹੂੰ
ਤੁਹਾਨੂੰ ਕੱਲੇ ਕੱਲੇ ਜਿਹੜਾ ਵੈਬਸਾਈਟ ਨੇ ਹਰੇਕ ਦੀ ਦਿਖਾ ਦਿੰਦੇ ਆ। ਜਿਵੇਂ ਜਨਸੱਤਾ ਦੀ ਹੈ ਤਾਂ ਤੁਸੀਂ ਜਨਸੱਤਾ ਹੀ ਦੇਖ ਸਕਦੇ ਹੋ। ਜੇ ਦੂਜੇ ਪਾਸੇ ਦੈਨਿਕ ਭਾਸਕਰ ਦੀ ਗੱਲ ਕਰੀਏ ਤਾਂ ਦੈਨਿਕ ਭਾਸਕਰ ਦੇ ਵਿੱਚ ਵੀ ਜਿਹੜਾ ਦੇਖ ਸਕਦੇ ਹੋ ਜਿਹੜਾ ਉਹਨਾਂ ਨੇ ਗ੍ਰਾਫ ਬਣਾਇਆ ਉਹਨਾਂ ਦੇ ਵੱਲੋਂ, ਹਾਲਾਂਕਿ ਜਿਹੜਾ ਕਾਂਗਰਸ ਨੂੰ ਪੰਤਾਲੀ ਤੋਂ ਤਰਵੰਜਾ ਸੀਟਾਂ ਦਿੱਤਾ ਦੈਨਿਕ ਭਾਸਕਰ ਨੇ, ਤੇ ਦੂਜੇ ਪਾਸੇ ਬੀਜੇਪੀ ਨੂੰ ਉਨੱਤੀ ਤੋਂ ਸੈਂਤੀ ਸੀਟਾਂ ਤੇ ਅੰਨਿਆ ਜਿਹੜੇ ਬਾਕੀ ਰਹਿ ਗਏ ਅਦਰਜ਼ ਉਹਨਾਂ ਨੂੰ ਜ਼ੀਰੋ ਤੋਂ ਦੋ ਸੀਟਾਂ ਮਿਲਣ ਦੇ ਜਿਹੜਾ ਇਹ ਦਿਖਾ ਰਿਹਾ ਹੈਗਾ। ਤਾਂ ਦੂਜੇ ਪਾਸੇ ਜਿਹੜਾ ਹੈਗਾ ਇੰਡੀਆ ਟੂਡੇ ਦੀ ਜੇ ਗੱਲ ਕਰ ਲਈਏ, ਇੰਡੀਆ ਟੂਡੇ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੇ ਵਿੱਚ ਚਾਲੀ ਤੋਂ ਅੜਤਾਲੀ ਸੀਟਾਂ ਜਿਹੜਾ ਦੇ ਰਿਹਾ ਹੈਗਾ ਇੰਡੀਆ ਟੂਡੇ। ਦੇਖ ਸਕਦੇ ਹੋ ਤੁਸੀਂ ਚਾਲੀ ਤੋਂ ਅੜਤਾਲੀ ਸੀਟਾਂ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਐਨਸੀ ਨੂੰ, ਤੇ ਬੀਜੇਪੀ ਨੂੰ ਸਤਾਈ ਤੋਂ ਬੱਤੀ ਸੀਟਾਂ, ਤੇ ਦੂਜੇ ਪਾਸੇ ਪੀਡੀਪੀ ਜੋ ਕਿ ਮਹਿਬੂਬਾ ਮੁਫਤੀ ਦੀ ਪਾਰਟੀ ਹੈ, ਉਹਨਾਂ ਨੂੰ ਜਿਹੜਾ ਦੇਖ ਸਕਦੇ ਹੋ ਛੇ ਤੋਂ ਬਾਰਾਂ ਸੀਟਾਂ ਜਿਹੜੀਆਂ ਨੇ ਪੀਡੀਪੀ ਨੂੰ ਦੇ ਰਹੇ ਨੇ। ਦੂਜੇ ਪਾਸੇ ਅਦਰਜ਼ ਨੂੰ ਜੇ ਗੱਲ ਕਰਦੇ ਹਾਂ, ਛੇ ਤੋਂ ਗਿਆਰਾਂ ਸੀਟਾਂ ਅਦਰਜ਼ ਨੂੰ ਦਿੱਤੀਆਂ ਜਾ ਰਹੀਆਂ ਨੇ exit poll. ਹਾਲਾਂਕਿ ਅਸੀਂ ਵਾਰ-ਵਾਰ ਜਿਹੜਾ ਇੱਕੋ ਗੱਲ ਕਹਿ ਰਹੇ ਹਾਂ ਕਿ ਇਹ exit poll ਨੇ, ਇਹ exit poll ਨੇ। ਹਾਲਾਂਕਿ ਆਉਣ ਵਾਲਾ ਸਮਾਂ ਜਿਹੜਾ ਇਹ ਤਾਂ ਅੱਠ ਤਰੀਕ ਨੂੰ ਪਤਾ ਲੱਗੂਗਾ, ਜਦੋਂ ਅੱਠ ਤਰੀਕ ਨੂੰ ਰਿਜ਼ਲਟ ਆਊਗਾ। ਪਰ ਹੁਣ ਸਾਰੇ ਮਸਲੇ ਜੇ ਗੱਲ ਕਰੀਏ ਤਾਂ ਇਸ ਵਾਰ ਇਹ ਵੀ ਗੱਲ ਜ਼ਰੂਰ ਕਰਨੀ ਬਣਦੀ ਹੈ ਕਿ ਕਾਂਗਰਸ ਦੀ ਹਨੇਰੀ ਕਿਵੇਂ ਚੱਲੀ, ਕਾਂਗਰਸ ਕਿਵੇਂ ਜਿਹੜਾ ਬੈਕ ਸੈੱਟ ਬੈਕ ਦੀ ਗੱਲ ਕਰੀਏ ਕਰ ਰਹੀ ਹੈ, ਕਿਵੇਂ ਉਹ ਕਮਬੈਕ ਕਰ ਰਹੀ ਹੈ, ਕਿਉਂਕਿ ਲਗਾਤਾਰ ਕਾਂਗਰਸ ਜਿਹੜੀ ਹੈ ਪਿਛਲੇ ਦਸ ਸਾਲਾਂ ਦੇ ਵਿੱਚ ਪਿਛੜ ਚੁੱਕੀ ਸੀ, ਲਗਾਤਾਰ ਬੀਜੇਪੀ ਉੱਥੇ ਜਿਹੜਾ ਆਪਦਾ ਜੇ ਗੱਲ ਕਰੀਏ ਪੂਰਾ ਕੁਣਬਾ ਤਿਆਰ ਕਰ ਚੁੱਕੀ ਸੀ। ਪਰ ਜਿਸ ਹਿਸਾਬ ਦਾ ਰਾਹੁਲ ਗਾਂਧੀ ਹੋਣਾ ਦੀ ਗੱਲ ਕਰਨੀ ਹੈ ਇੱਥੇ ਜ਼ਰੂਰ ਬਣਦੀ ਹੈ। ਰਾਹੁਲ ਗਾਂਧੀ ਹੋਣਾ ਨੇ ਜਿਵੇਂ ਆਪਦੀ ਇਮੇਜ ਬਣਾਈ, ਜਿਵੇਂ ਉਸ ਵੇਲੇ ਕਿਸੇ ਟਾਈਮ ਜਿਹੜਾ ਕਿਹਾ ਜਾਂਦਾ ਕਿ ਇੱਕ ਧਿਰ ਨੇ ਜਿਹੜਾ ਉਸ ਉਹਨਾਂ ਨੂੰ ਪੱਪੂ ਤਾਂ ਕਹਿ ਦਿੱਤਾ ਗਿਆ ਸੀ, ਬਾਅਦ ਦੇ ਵਿੱਚੋਂ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਜਦੋਂ ਭਾਰਤ ਜੋੜੋ ਯਾਤਰਾ ਕਰਦੇ ਆ, ਜਦੋਂ ਭਾਰਤ ਜੋੜੋ ਯਾਤਰਾ ਕਰਦੇ ਆ ਰਾਹੁਲ ਗਾਂਧੀ, ਤਾਂ ਉਸ ਸਮੇਂ ਜਿਹੜਾ ਉਸ ਸਮੇਂ ਸਾਰਾ ਕੁਝ ਬਦਲ ਜਾਂਦਾ। ਜਦੋਂ ਪੂਰੇ ਮੁਲਕ ਦੀ ਯਾਤਰਾ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਆ ਤਾਂ ਉਸ ਵੇਲੇ ਉਹਨਾਂ ਦੀ ਇਮੇਜ ਤੇ ਪਰਸੈਪਸ਼ਨ ਜਿਹੜੀ ਆ ਟੋਟਲੀ ਚੇਂਜ ਹੋ ਜਾਂਦੀ ਆ। ਹੁਣ ਮੈਂ ਪਿਛਲੇ ਦਿਨੀ ਜੇ ਗੱਲ ਕਰੀਏ ਤਾਂ ਇੱਕ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਕੰਪੇਨ ਕਰ ਰਹੇ ਸੀ ਤਾਂ ਜੰਮੂ ਕਸ਼ਮੀਰ 'ਚ ਕੰਪੇਨ ਕਰਦੇ ਆ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਇੱਕ ਭਾਸ਼ਣ ਦਿੱਤਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇੱਕ ਭਾਸ਼ਣ ਦਿੱਤਾ ਜਾਂਦਾ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕੌਨਫੀਡੈਂਸ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਪਹੁੰਚ ਗਿਆ। ਉਹਨਾਂ ਨੇ ਕਿਹਾ ਕਿ ਹੁਣ ਕੱਲਾ ਕੱਲਾ ਕੰਮ ਲੋਕਾਂ ਦਾ ਓਪੋਜੀਸ਼ਨ ਕਰਾਏਗੀ। ਉਹਨੇ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਕਿਹਾ, ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਰੈਲੀ ਨੂੰ ਸੰਬੋਧਨ ਕਰਦੇ ਹੋਏ ਉਹ ਬੋਲਦੇ ਆ ਕਿ ਹੁਣ ਕੱਲਾ ਕੱਲਾ ਕੰਮ ਜਿਹੜਾ ਉਹ ਕੇਂਦਰ ਸਰਕਾਰ ਨਹੀਂ ਕਰੇਗੀ, ਸੱਤਾਧਾਰੀ ਧਿਰ ਨਹੀਂ ਕਰੇਗੀ, ਉਹ ਕੰਮ ਓਪੋਜੀਸ਼ਨ ਕਰਾਏਗੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਸੌ ਸੱਤਰ ਜਿਹੜੀ ਹੈ ਅਸੀਂ ਹਟਾਵਾਂਗੇ। ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਦੱਸੋ ਤਿੰਨ ਸੌ ਸੱਤਰ ਹਟਾਉਣ ਦੇ ਪੱਖ ਚੋਂ ਹੋ, ਕਸ਼ਮੀਰ ਦੇ ਲੋਕਾਂ ਨੂੰ ਕਿਹਾ। ਤੇ ਉਸ ਤੋਂ ਬਾਅਦ ਕਿਹਾ ਕਿ ਅਸੀਂ ਜਿਹੜਾ ਅਸੀਂ ਹਟਾ ਕੇ ਦਿਆਂਗੇ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਉਸ ਸਮੇਂ ਕਹੀ ਸੀ ਕਿ ਹੁਣ ਨਰਿੰਦਰ ਮੋਦੀ ਹੋਣਾ ਦੇ ਵਿੱਚ ਕੌਨਫੀਡੈਂਸ ਨਹੀਂ ਹੈ ਜਦੋਂ ਤੋਂ ਆਪੋਜੀਸ਼ਨ ਜਿਹੜੀ ਆ ਉਹ ਸਟਰੋਂਗ ਹੋਈ ਹੈ। ਤਾਂ ਰਾਹੁਲ ਗਾਂਧੀ ਹੋਣਾ ਦੀ ਜਿਸ ਹਿਸਾਬ ਦੀ ਇਮੇਜ ਬਦਲੀ, ਜਿਵੇਂ ਦਾ ਉਹਨਾਂ ਦੇ ਵੱਲੋਂ ਆਪਦਾ ਗੱਲਾਂ ਕਹੀਆਂ ਗਈਆਂ, ਹਾਲਾਂਕਿ ਤੁਸੀਂ ਪਿਛਲੀ ਗੱਲ ਕਰ ਲਓ, ਜੇ ਦੇਖਿਆ ਜਾਵੇ ਤਾਂ ਇਮੇਜ ਤੋਂ ਹੀ ਹਿਸਾਬ ਲਾ ਲੈਣਾ, ਜਦੋਂ ਅਮਰੀਕਾ ਦੇ ਵਿੱਚ ਜਾ ਕੇ ਉਹ ਇੱਕ ਬਿਆਨ ਦਿੰਦੇ ਨੇ ਸਿੱਖਾਂ ਨੂੰ ਲੈ ਕੇ, ਅਮਰੀਕਾ ਦੇ ਵਿੱਚ ਜਾ ਕੇ ਸਿੱਖਾਂ ਨੂੰ ਉਹ ਬਿਆਨ ਦਿੰਦੇ ਨੇ, ਹਾਲਾਂਕਿ ਸਾਰਿਆਂ ਨੇ ਵਿਰੋਧ ਕੀਤਾ, ਬੀਜੇਪੀ ਨੇ ਲਗਾਤਾਰ ਵਿਰੋਧ ਕੀਤਾ, ਬੀਜੇਪੀ ਦੇ ਸਿੱਖ ਲੀਡਰਾਂ ਨੇ ਪ੍ਰੈਸ ਕਾਨਫਰੰਸਾਂ ਕਰੀਆਂ, ਪ੍ਰੋਪੋਗੈਂਡਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਇਹ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮੁੱਦਾ ਕਿਤੇ ਨਾ ਕਿਤੇ ਫੇਲ ਕਿਉਂ ਹੋ ਗਿਆ, ਬੀਜੇਪੀ ਦਾ ਪ੍ਰੋਪੋਗੈਂਡਾ ਚੱਲਿਆ ਕਿਉਂ ਨਹੀਂ? ਕਿਉਂਕਿ ਉਹ ਤਿੰਨ ਚਾਰ ਦਿਨ ਬਣਾਇਆ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਸੀ ਕਿ ਕਿਤੇ ਨਾ ਕਿਤੇ ਰਾਹੁਲ ਗਾਂਧੀ ਪਿੱਛੇ ਹਟ ਜਾਣਗੇ ਜਾਂ ਉਹਨਾਂ ਦੇ ਵੱਲੋਂ ਕੋਈ ਰਿਅਲਾਈਜੇਸ਼ਨ ਆਜੂ। ਪਰ ਰਾਹੁਲ ਗਾਂਧੀ ਉਹਨਾਂ ਨੇ ਦੁਬਾਰੇ ਇੱਕ ਤੋਂ ਬਾਅਦ ਇੱਕ ਟਵੀਟ ਕੀਤੇ, ਉਹਨਾਂ ਨੇ ਕਿਹਾ ਕਿ ਮੈਂ ਜੋ ਅਮਰੀਕਾ ਦੇ ਵਿੱਚ ਕਿਹਾ ਸੀ ਮੈਂ ਉਹਦੇ ਦੇ ਉੱਪਰ ਖੜਾਂਗਾ। ਹਾਲਾਂਕਿ ਉਹਨਾਂ ਨੇ ਇਹ ਚੀਜ਼ ਜਿਹੜੀ ਹੈ ਕਿਤੋਂ ਨਾ ਕਿਤੋਂ ਜਦੋਂ ਤੁਹਾਡੇ 'ਚ ਇਹ ਕੌਨਫੀਡੈਂਸ ਆਉਂਦਾ, ਕਿਉਂਕਿ ਜਦੋਂ ਤੁਸੀਂ ਐਲਓਪੀ ਬਣਦੇ ਹੋ ਉਦੋਂ ਇਹ ਕਿਤੇ ਨਾ ਕਿਤੇ ਕੌਨਫੀਡੈਂਸ ਜ਼ਰੂਰ ਆਇਆ। ਰਾਹੁਲ ਗਾਂਧੀ ਉਹਨਾਂ ਨੇ ਕਿਹਾ ਕਿ ਮੈਂ ਭੱਜਣ ਵਾਲਿਆਂ ਚੋਂ ਨਹੀਂ, ਮੈਂ ਜੋ ਗੱਲ ਕਹੀ ਸੀ ਮੈਂ ਉਹ ਗੱਲ ਦੇ ਉੱਪਰ ਕਾਇਮ ਆ। ਤਾਂ ਅਜਿਹੀਆਂ ਗੱਲਾਂ ਕਰਕੇ ਅਜਿਹੇ ਬੋਲਡ ਜਿਹੜੇ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ, ਕਿਤੇ ਨਾ ਕਿਤੇ ਜਨਤਾ ਨੇ ਉਹਨੂੰ ਪ੍ਰਵਾਨ ਕਰਿਆ ਤੇ ਉਹਨਾਂ ਦੀ ਇਮੇਜ ਵੀ ਜਿਹੜੀ ਹੈ ਕਿਤੇ ਨਾ ਕਿਤੇ ਬਦਲੀ ਹੈ। ਜਿਸ ਹਿਸਾਬ ਦੀ ਹੁਣ ਤੁਸੀਂ ਦੇਖੋ ਵਿਨੇਸ਼ ਫੋਗਾਟ ਨੂੰ ਜਿਹੜਾ ਸ਼ਾਮਲ ਕਰਾਇਆ ਗਿਆ। ਜਦੋਂ ਵਿਨੇਸ਼ ਫੋਗਾਟ ਨੂੰ ਸ਼ਾਮਲ ਕਰਵਾਇਆ ਗਿਆ, ਹਾਲਾਂਕਿ ਉਹ ਇਲੈਕਸ਼ਨ ਜੋ ਲੜ ਰਹੇ ਨੇ ਆਪਣੇ ਜੁਲਾਨਾ, ਜਿਹੜੇ ਉਹਨਾਂ ਸਹੁਰਾ ਪਿੰਡ ਹੈ, ਉੱਥੋਂ ਲੜ ਰਹੇ ਨੇ ਜੁਲਾਨਾ ਤੋਂ। ਜੁਲਾਨਾ ਉਹ ਹਲਕਾ ਹੈ ਜਿੱਥੇ ਕਾਂਗਰਸ ਅੱਜ ਤੱਕ ਕਦੇ ਵੀ ਨਹੀਂ ਜਿੱਤੀ। ਕਾਂਗਰਸ ਪੰਦਰਾਂ ਸਾਲਾਂ ਦੇ ਵਿੱਚ ਅਜੇ ਤੱਕ ਉੱਥੋਂ ਆਪਦਾ ਐਮਐਲਏ ਨਹੀਂ ਬਣਾ ਸਕੀ। ਬੀਜੇਪੀ ਦਾ ਹਮੇਸ਼ਾ ਐਮਐਲਏ ਬਣਦਾ ਰਿਹਾ, ਹੋਰ ਕਿਸੇ ਪਾਰਟੀ ਦਾ ਬਣਦਾ ਰਿਹਾ, ਕਾਂਗਰਸ ਦਾ ਉੱਥੋਂ ਐਮਐਲਏ ਕੋਈ ਬਣਿਆ ਨਹੀਂ ਸੀ। ਇਸ ਲਈ ਦੇਖਿਆ ਰਾਹੁਲ ਗਾਂਧੀ ਹੋਣਾ ਨੇ ਕਿ ਜੇ ਜਿਹੜਾ ਇਹ ਪੱਤਾ ਖੇਡਣਾ, ਜਿਹੜਾ ਹੁਕਮ ਦਾ ਯੱਕਾ, ਵਿਨੇਸ਼ ਫੋਗਾਟ ਨੂੰ ਜਿਹੜਾ ਟਿਕਟ ਦੇਣੀ ਹੈ ਤਾਂ ਫਿਰ ਜੁਲਾਨਾ ਤੋਂ ਦਿਓ, ਕਿਉਂਕਿ ਉੱਥੇ ਜਿਹੜਾ ਕਦੇ ਅਸੀਂ ਖਾਤਾ ਨਹੀਂ ਖੋਲ ਸਕੇ। ਨਾਲੇ ਉੱਥੇ ਖਾਤਾ ਖੁੱਲੂ ਤੇ ਨਾਲੇ ਦੂਜੇ ਪਾਸੇ ਇੱਕ ਵੇਵ ਬਣੀ, ਕਿਉਂਕਿ ਜਿਸ ਹਿਸਾਬ ਦਾ ਜਦੋਂ ਐਂਡ ਦੇ ਵਿੱਚ ਆ ਕੇ ਜਿਹੜਾ ਹੈਗਾ ਡਿਸਕੁਆਲੀਫਾਈ ਹੋ ਜਾਂਦੇ ਨੇ, ਤਾਂ ਬਹੁਤ ਸਾਰੇ ਲੋਕਾਂ ਨੇ ਇਹ ਵੀ ਚੀਜ਼ ਸੋਚੀ ਕਿ ਇਹ ਖੇਡ ਦੇ ਰੂਲਸ ਕਰਕੇ ਨਹੀਂ ਹੋਇਆ, ਇਹ ਤਾਂ ਕੋਈ ਹੋਰ ਚਰਚਾ ਵੀ ਚੱਲੀ ਉਸ ਤੋਂ ਬਾਅਦ, ਇਹਦੇ ਵਿੱਚ ਕੋਈ ਰਾਜਨੀਤੀ ਆ। ਪਰ ਜਦੋਂ ਬਿਆਨ ਆਉਂਦਾ ਹੈਗਾ ਵਿਨੇਸ਼ ਫੋਗਾਟ ਦਾ, ਪਿਛਲੇ ਦਿਨਾਂ ਦੇ ਵਿੱਚ ਇਹ ਬਿਆਨ ਵੀ ਆਇਆ ਕਿ ਜਦੋਂ ਮੈਂ ਡਿਸਕੁਆਲੀਫਾਈ ਹੋਈ ਸੀ ਤਾਂ ਪੀਐਮ ਮੋਦੀ ਨੇ ਮੇਰੇ ਨਾਲ ਗੱਲ ਕਰਨੀ ਚਾਹੀ, ਪਰ ਮੈਂ ਉਹਨਾਂ ਦਾ ਫੋਨ ਨਹੀਂ ਚੁੱਕਿਆ ਕਿਉਂਕਿ ਉਹ ਤਾਂ ਇੱਕ ਸੋਸ਼ਲ ਮੀਡੀਆ ਸਟੰਟ ਸੀ। ਇਹ ਗੱਲ ਜਿਹੜਾ ਜਦੋਂ ਬਿਆਨ ਵਿਨੇਸ਼ ਫੋਗਾਟ ਨੇ ਦਿੱਤਾ ਤਾਂ ਕਿਤੇ ਨਾ ਕਿਤੇ ਇਹ ਬਿਆਨ ਵੀ ਬਹੁਤ ਜ਼ਿਆਦਾ ਅਸਰ ਜਿਹੜਾ ਪਾਉਂਦਾ। ਤੇ ਦੂਜੇ ਪਾਸੇ ਜਦੋਂ ਜੰਮੂ ਕਸ਼ਮੀਰ ਦੀ ਗੱਲ ਕਰ ਲੈਂਦੇ ਹਾਂ, ਨੈਸ਼ਨਲ ਕਾਨਫਰੰਸ ਦੇ ਨਾਲ ਜਦੋਂ ਅਲਾਇੰਸ ਹੁੰਦਾ, ਹਾਲਾਂਕਿ ਅਬਦੁੱਲਾ ਪਰਿਵਾਰ ਦਾ, ਤੁਹਾਨੂੰ ਦੱਸ ਦਈਏ ਅਬਦੁੱਲਾ ਪਰਿਵਾਰ ਦਾ ਜਿਹੜਾ ਰਿਲੇਸ਼ਨ ਹੈ ਰਾਹੁਲ ਗਾਂਧੀ ਹੋਣਾ ਨਾਲ ਉਹ ਬਹੁਤ ਜ਼ਿਆਦਾ ਵਧੀਆ ਹੈਗਾ, ਉਹ ਇਹਨਾਂ ਦੇ ਪੁਰਖਿਆਂ ਤੋਂ ਚੱਲਦਾ ਆ ਰਿਹਾ ਹੈਗਾ। ਜੇ ਗੱਲ ਕਰੀਏ ਇੰਦਰਾ ਗਾਂਧੀ ਗੱਲ ਕਰ ਲਓ, ਰਾਜੀਵ ਗਾਂਧੀ ਗੱਲ ਕਰ ਲਓ, ਇਹਨਾਂ ਪੁਰਖਿਆਂ ਤੱਕ ਕਿਹੜਾ ਉਹ ਰਿਲੇਸ਼ਨ ਚੱਲਦਾ ਆ ਰਿਹਾ। ਤੇ ਜਦੋਂ ਉੱਥੇ ਰਾਸ਼ਿਦ ਇੰਜੀਨੀਅਰ ਹੋਣਾ ਨੂੰ, ਜਿਨ੍ਹਾਂ ਦੇ ਉੱਪਰ ਯਾਪਾ ਲਾ ਕੇ ਅੰਦਰ ਕੀਤਾ ਜਾਂਦਾ, ਉਹਨਾਂ ਨੂੰ ਉਹਨਾਂ ਦੇ ਉੱਪਰ ਟੈਰਰ ਫੰਡਿੰਗ ਦੇ ਇਲਜ਼ਾਮ ਲੱਗਦੇ ਆ, ਯਾਪਾ ਲਗਾਇਆ ਜਾਂਦਾ, ਤੇ ਜਦੋਂ ਵੋਟਾਂ ਵੇਲੇ ਬਾਹਰ ਲਿਆਂਦਾ ਜਾਂਦਾ ਤਾਂ ਸਿਆਸੀ ਗਲਿਆਰਾਂ ਦੇ ਵਿੱਚ ਚਰਚਾਵਾਂ ਚੱਲੀਆਂ ਕਿ ਕਿਤੇ ਨਾ ਕਿਤੇ ਜਿਹੜਾ ਅਲਾਇੰਸ ਹੋਇਆ ਕਾਂਗਰਸ ਤੇ ਐਨਸੀ ਦਾ, ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਬੀਜੇਪੀ ਪੋਲਰਾਈਜੇਸ਼ਨ ਦੀ ਜਿਹੜੀ ਇੱਥੇ ਗੇਮ ਉਹ ਖੇਡਣਾ ਚਾਹੁੰਦੀ ਹੈ ਰਾਸ਼ਿਦ ਇੰਜੀਨੀਅਰ ਨੂੰ ਵੋਟਾਂ ਵੇਲੇ ਰਿਹਾ ਕਰਕੇ, ਕਿਉਂਕਿ ਉਹ ਵੋਟਾਂ 'ਚ ਬਹਿ ਕੇ ਜਿੱਤੇ ਸੀ ਤੇ ਵੋਟਾਂ ਦੇ ਜਿਹੜਾ ਵੇਲੇ ਜਦੋਂ ਰਿਹਾ ਕਰਨਾ, ਹਾਲਾਂਕਿ ਇੰਡੀਪੈਂਡੈਂਟ ਕਸ਼ਮੀਰ ਦੇ ਵਿੱਚ ਬਹੁਤ ਜਿੱਤ ਰਹੇ ਨੇ। ਇਹ ਵੀ ਗੱਲ ਹੈ ਕਿ ਦਸ ਤੋਂ ਬਾਰਾਂ ਸੀਟਾਂ, ਕੋਈ ਅੱਠ ਤੋਂ ਸੱਤ ਸੀਟਾਂ, ਕੋਈ ਪੰਜ ਤੋਂ ਅੱਠ ਸੀਟਾਂ ਦੇ ਰਿਹਾ ਹੈਗਾ ਸਰਵੇ। ਇੰਡੀਪੈਂਡੈਂਟ ਜੇ ਉੱਥੇ ਜਿੱਤਦੇ ਆ ਤਾਂ ਪੀਡੀਪੀ ਦਾ ਪੀਡੀਪੀ ਦਾ ਜਿਹੜਾ ਸਫਾਇਆ ਉੱਥੇ ਹੋ ਚੁੱਕਿਆ, ਪੀਡੀਪੀ ਦਾ ਸਫਾਇਆ ਹੋ ਚੁੱਕਿਆ ਦੋਨਾਂ ਥਾਵਾਂ ਦੇ ਉੱਪਰ। ਜਿਹੜਾ ਹਰਿਆਣੇ ਦੇ ਵਿੱਚ ਤਾਂ ਸਿੱਧਮ ਸਿੱਧੀ ਜੇ ਸਰਕਾਰ ਜਿਹੜੀ ਬਣੂਗੀ ਕਾਂਗਰਸ ਦੀ ਤਾਂ ਉਹ ਸਿੱਧਮ ਸਿੱਧੀ ਬਣ ਜੂ, ਕਿਉਂਕਿ ਜਿਹੜੀਆਂ ਛਿਆਲੀ ਸੰਤਾਲੀ ਸੀਟਾਂ ਚਾਹੀਦੀਆਂ ਉਸ ਤੋਂ ਵੱਧ ਹੀ ਹਰੇਕ ਸਰਵੇ ਦਿਖਾ ਰਿਹਾ। ਦੂਜੇ ਪਾਸੇ ਗੱਲ ਕਰੀਏ ਕਸ਼ਮੀਰ ਦੇ ਵਿੱਚ, ਕਸ਼ਮੀਰ ਦੇ ਵਿੱਚ ਥੋੜਾ ਬਹੁਤ ਫਰਕ ਪੈ ਸਕਦਾ, ਉੱਥੇ ਜੋੜ ਤੋੜ ਲੱਗ ਸਕਦਾ, ਕਿਉਂਕਿ ਇਹ ਰੁਝਾਨ ਜਿਹੜੇ ਆ ਜਦੋਂ ਆਉਣਗੇ ਅੱਠ ਤਰੀਕ ਨੂੰ ਫਿਰ ਨਤੀਜਿਆਂ ਦੇ ਵਿੱਚ ਬਣਨਗੇ, ਉਦੋਂ ਪਤਾ ਲੱਗੂਗਾ ਕੀ ਅਸਲੀ ਗੇਮ ਹੈ। ਪਰ ਜਿਹੜੇ exit poll ਆਏ ਨੇ, exit poll ਦੇ ਵਿੱਚ ਵੀਹ ਪੱਚੀ ਸੀਟਾਂ ਬੀਜੇਪੀ ਜੰਮੂ ਕਸ਼ਮੀਰ ਦੇ ਵਿੱਚ ਦਿਖਾ ਰਿਹਾ। ਪਰ ਜੰਮੂ ਕਸ਼ਮੀਰ ਦੇ ਲਈ ਇੱਕ ਸਭ ਤੋਂ ਜਿਹੜੀ ਉਹਨਾਂ ਨੂੰ ਇੱਕ ਸੋਚਣਾ ਚਾਹੀਦਾ, ਉਹ ਕਿਹੜੀ ਗੱਲ ਹੈ, ਜੰਮੂ ਕਸ਼ਮੀਰ ਜੰਮੂ ਦੇ ਵਿੱਚ, ਜੰਮੂ ਜਿਹੜਾ ਹਿੰਦੂ ਏਰੀਆ ਗਾ ਜ਼ਿਆਦਾ, ਜੰਮੂ ਏਰੀਏ ਦੇ ਵਿੱਚ ਬੀਜੇਪੀ ਨੂੰ ਬਹੁਤ ਘੱਟ ਸੀਟਾਂ exit poll ਦਿਖਾ ਰਿਹਾ ਹੈਗਾ। ਇਹ ਗੱਲ ਦੇਖਣੀ ਪਊਗੀ ਕਿਤੇ ਨਾ ਕਿਤੇ ਜਿਹੜਾ ਨਰਿੰਦਰ ਮੋਦੀ ਹੋਣਾ ਦੇ ਭਾਸ਼ਣਾਂ ਨੂੰ ਅਣਸੁਣਿਆ ਕਰਤਾ ਕਸ਼ਮੀਰ ਦੇ ਲੋਕਾਂ ਨੇ, ਜੰਮੂ ਦੇ ਲੋਕਾਂ ਨੇ। ਹਾਲਾਂਕਿ ਵੈਸ਼ਨੋ ਦੇਵੀ ਦਾ ਮੁੱਦਾ ਉਹਨਾਂ ਨੇ ਚੱਕਿਆ ਪਿਛਲੇ ਦਿਨਾਂ ਦੇ ਵਿੱਚ, ਲਾਸਟ ਜਿਹੜੀਆਂ ਸਪੀਚਾਂ ਸੀ ਉਹਨਾਂ ਦੇ ਵਿੱਚ ਉਹਨਾਂ ਵੱਲੋਂ ਵੈਸ਼ਨੋ ਦੇਵੀ ਦਾ ਵੀ ਮੁੱਦਾ ਚੁੱਕਿਆ ਗਿਆ, ਉਹ ਵੀ ਕਿਤੇ ਨਾ ਕਿਤੇ ਅਣਦੇਖਾ ਕੀਤਾ। ਦੂਜੇ ਪਾਸੇ ਹਰਿਆਣਾ ਦੇ ਵਿੱਚ ਤਾਂ ਐਂਡ ਵਾਲੇ ਦੋ ਤਿੰਨ ਦਿਨ ਜਿਹੜੇ ਨਾ ਉੱਥੇ ਅਮਿਤ ਸ਼ਾਹ ਦਿਖੇ, ਨਾ ਉੱਥੇ ਨਰਿੰਦਰ ਮੋਦੀ ਦਿਖੇ, ਤਾਂ ਉਦੋਂ ਹੀ ਬਹੁਤ ਕਿਆਸਰਾਈਆਂ ਲਗਾਉਣ ਲੱਗੇ ਲੋਕ ਕਿ ਇਸ ਵਾਰ ਹੋ ਸਕਦਾ ਹੈ ਕਿ ਉਹ ਆਪ ਹੀ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਲੋਕਾਂ ਦਾ ਰੋਹਬ ਦੇਖ ਕੇ ਕਿ ਇਸ ਵਾਰ ਅਸੀਂ ਨਹੀਂ ਆਵਾਂਗੇ। ਪਰ ਦੂਜੇ ਪਾਸੇ haryana ਦੇ ਵਿੱਚ ਜਿਹੜੀਆਂ ਖੇਤਰੀ ਪਾਰਟੀਆਂ ਨੇ, ਕਿਤੇ ਨਾ ਕਿਤੇ ਉਹ ਡੈੱਡ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਜੇਜੇਪੀ ਲਾ ਲਓ, ਚੌਟਾਲੇ ਲਾ ਲਓ, ਸਾਰੇ ਜਿਹੜੇ ਆ ਕਿਤੇ ਨਾ ਕਿਤੇ ਆਪਦੇ ਨਿੱਜੀ ਸਵਾਰਥਾਂ ਦੇ ਲਈ ਲੋਕਾਂ ਨੂੰ ਭੁੱਲਿਆ। ਹਾਲਾਂਕਿ ਇਹਨਾਂ ਦੇ ਦਾਦਿਆਂ ਨੇ, ਪੜਦਾਦਿਆਂ ਨੇ ਨਹੀਂ ਭੁੱਲਿਆ ਸੀ, ਉਹ ਤਾਂ ਹੀ ਸੱਤਾ ਦੇ ਵਿੱਚ ਰਹੇ, ਤਾਂ ਹੀ ਚੀਫ ਮਿਨਿਸਟਰੀਆਂ ਹੰਢਾਈਆਂ, ਪਰ ਇਹਨਾਂ ਦੇ ਪੋਤੇ ਮੁੰਡਿਆਂ ਨੇ ਜਿਹੜਾ ਕਿਤੇ ਨਾ ਕਿਤੇ ਸਿਆਸੀ ਹਿੱਤਾਂ ਨੂੰ ਜ਼ਿਆਦਾ ਤਰਜੀਹ ਦਿੱਤੀ, ਆਪਦੇ ਨਿੱਜ ਨੂੰ ਜ਼ਿਆਦਾ ਤਰਜੀਹ ਦਿੱਤੀ ਤੇ ਲੋਕਾਂ ਦੇ ਹਿੱਤਾਂ ਦੇ ਲਈ ਖੜਨਾ ਭੁੱਲ ਗਏ। ਤੇ ਉਸ ਤੋਂ ਬਾਅਦ ਆਹ ਹਾਲ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਦਲਾਂ ਦਾ ਹਾਲ ਪੰਜਾਬ ਦੇ ਵਿੱਚ ਹੋਇਆ। ਦੋ ਹਜ਼ਾਰ ਚੌਵੀ ਇਲੈਕਸ਼ਨ ਲਾ ਲਓ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲਗਾ ਲਓ, ਤਾਂ ਉੱਥੇ ਜਿਹੜਾ ਕਿਤੇ ਨਾ ਕਿਤੇ ਇਹ ਗੱਲਾਂ ਝੱਲਣੀਆਂ ਪੈਣਗੀਆਂ, ਕਿਉਂਕਿ ਦੁਸ਼ਯੰਤ ਸਿੰਘ ਚੌਟਾਲਾ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਲੋਕਾਂ ਨੂੰ ਉਮੀਦਾਂ ਸੀ, ਕਿਸਾਨਾਂ ਨੂੰ ਉਮੀਦਾਂ ਸੀ, ਪਹਿਲਵਾਨਾਂ ਨੂੰ ਉਮੀਦਾਂ ਸੀ, ਪਰ ਉਹ ਨਾ ਤਾਂ ਕਦੇ ਵਿਰੋਧ ਦੇ ਵਿੱਚ ਖੜੇ, ਨਾ ਉਹਨਾਂ ਦੇ ਵੱਲੋਂ ਕਦੇ ਸਟੇਟਮੈਂਟ ਦਿੱਤੀ ਗਈ, ਰਿਜ਼ਾਈਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਸੀ। ਪਰ ਦੂਜੇ ਪਾਸੇ ਜੇ ਗੱਲ ਕਰੀਏ ਕਸ਼ਮੀਰ ਦੀ, ਤਾਂ ਕਸ਼ਮੀਰ ਦੇ ਵਿੱਚ ਕਸ਼ਮੀਰ ਦੇ ਵਿੱਚ ਇਸ ਵਾਰ ਜਿਹੜਾ ਹੈਗਾ, ਕਸ਼ਮੀਰ ਦੇ ਵਿੱਚ ਇਸ ਵਾਰ ਤੁਸੀਂ ਦੇਖ ਸਕਦੇ ਹੋ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਉਥਲ ਪੁਥਲ ਮੱਚੀ ਹੋਈ ਆ। ਉੱਥੇ ਕਿਤੇ ਨਾ ਕਿਤੇ ਹੋ ਸਕਦਾ ਕਿ ਆਉਣ ਵਾਲੇ ਅੱਠ ਤਰੀਕ ਨੂੰ ਕਿਤੇ, ਕਿਉਂਕਿ ਜੇ ਕਾਂਗਰਸ ਦੀ ਸਰਕਾਰ ਬਣਦੀ ਆ ਉੱਥੇ, ਤਾਂ ਬਹੁਤ ਵੱਡਾ ਸੈਟਬੈਕ ਬੀਜੇਪੀ ਨੂੰ ਕਸ਼ਮੀਰ ਦੇ ਵਿੱਚ ਹੋਊਗਾ, ਕਿਉਂਕਿ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਹਟਾਈ ਤੇ ਸਭ ਤੋਂ ਵੱਡਾ ਅਸਰ ਉਹਦਾ ਕਿੱਥੇ ਪਊਗਾ? ਸਭ ਤੋਂ ਵੱਡਾ ਅਸਰ ਉਹਦਾ ਪਊਗਾ ਲਦਾਖ ਦੇ ਉੱਪਰ। ਲਦਾਖ ਦੇ ਉੱਪਰ ਜਿੱਥੇ ਸੋਨਮ ਵਾਂਗਚੁਕ ਨੇ ਇੱਕ ਪੈਦਲ ਯਾਤਰਾ ਕੱਢੀ ਹੋਈ ਹੈ, ਲਦਾਖ ਤੋਂ ਆ ਰਹੇ ਨੇ, ਦਿੱਲੀ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਉਹਨਾਂ ਦਾ ਕੀ ਮਸਲਾ ਹੈ? ਉਹਨਾਂ ਨੇ ਕਿਹਾ ਕਿ ਕਸ਼ਮੀਰ ਸਾਡੇ ਨਾਲ ਧੱਕਾ ਕਰਦਾ। ਉਹਨਾਂ ਨੇ ਇਹ ਗੱਲ ਕਹੀ ਤੇ ਦੂਜੇ ਪਾਸੇ ਇਹੀ ਗੱਲ ਨੂੰ ਲੈ ਕੇ ਉਹ ਲਗਾਤਾਰ ਪੈਦਲ ਯਾਤਰਾ ਕਰ ਰਹੇ ਨੇ। ਪਰ ਜੇ ਕਸ਼ਮੀਰ ਦੇ ਵਿੱਚ ਬੀਜੇਪੀ ਬੁਰੀ ਤਰ੍ਹਾਂ ਦੇ ਨਾਲ ਹਾਰਦੀ ਹੈ ਤਾਂ ਸਿੱਧਾ ਫਰਕ ਤੇ ਬੂਸਟ ਮਿਲੂਗਾ ਸੋਨਮ ਵਾਂਗਚੁਕ ਨੂੰ ਲਦਾਖ ਦੇ ਵਿੱਚ, ਕਿਉਂਕਿ ਲਦਾਖ ਦੇ ਵਿੱਚ ਜਿਹੜੇ ਪ੍ਰੋਜੈਕਟ ਲਗਾਏ ਜਾ ਰਹੇ ਸੀ, ਕਿਹਾ ਜਾਂਦਾ ਸੀ ਅੰਬਾਨੀ ਅਡਾਨੀਆਂ ਨੂੰ ਪ੍ਰੋਜੈਕਟ ਦੇ ਰਹੇ ਨੇ, ਉਹ ਕਿਤੇ ਨਾ ਕਿਤੇ ਕਮਜ਼ੋਰ ਹੁੰਦੇ ਹੋਏ ਦਿਖਾਈ ਜ਼ਰੂਰ ਦੇਣਗੇ। ਕਿ haryana ਦੇ ਵਿੱਚ VOTING ਸੀ ਤੇ VOTING ਖਤਮ ਹੋ ਚੁੱਕੀ ਹੈ। ਹੁਣ ਅੱਠ ਤਰੀਕ ਨੂੰ ਅੱਠ ਤਰੀਕ।